ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ ਤੇ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਰਾਤ ਦੇ ਵੱਜ ਚੁੱਕਿਆ ਜੀ ਅੱਠ ਤੇ ਆਪਾਂ ਨੂੰ ਮਤਲਬ ਗਰਮੀ ਜੀ ਹੋ ਗਈ ਬਹੁਤ ਹੁਣ। ਅੱਗੇ ਤਾਂ ਸਰਦੀਆਂ 'ਚ ਤਾਂ ਵੀ ਚਲੋ ਸਰ ਸੁਰ ਜਾਂਦਾ ਤਾਂ ਬਿਨਾਂ ਨਹਾਤੇ, ਹੁਣ ਗਰਮੀ ਦੇ ਵਿੱਚ ਤਾਂ ਐਂ ਵੀ ਸ਼ਾਮ ਟਾਈਮ ਤਾਂ ਤਕਰੀਬਨ ਤਕਰੀਬਨ ਸਾਰਿਆਂ ਨੂੰ ਇਸ਼ਨਾਨ ਕਰਨੇ ਹੀ ਪੈਂਦੇ ਆ ਤੇ ਜਿਹੜੇ ਅੰਮ੍ਰਿਤ ਵੇਲੇ ਕਰਨੇ ਉਹ ਤਾਂ ਕਰਨੇ ਹੀ ਕਰਨੇ ਸਭ ਨੇ। ਤੇ ਹੁਣ ਇਸ਼ਨਾਨ ਕਰਕੇ ਹਟਿਆ ਤਾਂ ਜੀ ਮੈਂ, ਕੜੀ ਚੌਲ ਬਣੇ ਵੇ ਜੀ ਆਪਣੇ, ਸਾਡੇ ਸਾਰੇ ਪਰਿਵਾਰ ਦੇ ਹੈਗੇ ਫੇਵਰੇਟ, ਛਕ ਲਏ ਜੀ ਮੈਂ ਤਾਂ। ਤੇ ਉਹ ਤੋਂ ਬਾਅਦ ਜੈਸਮੀਨ ਆਈ ਹੋਈ ਸੀ ਵੀ ਜੈਸਮੀਨ ਕਹਿੰਦੀ ਵੀ ਮੈਂ ਜਾਣਾ। ਉਹਦਾ ਜਿਹੜਾ ਵੀਡੀਓ ਦਾ ਐਡੀਟਿੰਗ ਦਾ ਚੱਕਰ ਆ, ਹਜੇ ਉਹਨੇ ਮਤਲਬ ਨਾ ਰਵਿੰਦਰ ਨੇ ਸਿੱਖਿਆ, ਨਾ ਉਹਦੀ ਜਠਾਣੀ ਨੇ, ਸਾਡੀ ਕੁੜੀ ਨੇ, ਉਹਨੇ ਵੀ ਨਹੀਂ ਸਿੱਖਿਆ ਹੈਗਾ ਹਜੇ ਵੀ ਵੀਡੀਓ ਦਾ। ਇਹਨਾਂ ਦੇ ਚੈਨਲ ਦਾ ਥੋੜ੍ਹਾ ਜਿਹਾ ਚੱਲ ਰਿਹਾ ਵਿੱਚ। ਉਹ ਜੈਸਮੀਨ ਕਹਿੰਦੀ ਵੀ ਮੈਨੂੰ ਇਹ ਜਾ ਕੇ ਕਰਨਾ ਪੈਣਾ। ਤੇ ਨਾਲ ਦੀ ਨਾਲ ਫਿਰ ਹੁਣ ਕਹਿੰਦੇ ਵੀ ਜੇ ਜੈਸਮੀਨ ਨੂੰ ਛੱਡਣ ਜਾਣਾ ਤਾਂ ਮੇਰਾ ਸਾਰੇ ਟੱਬਰ ਨਾਲ ਤਿਆਰ ਹੋ ਗਿਆ।
ਬੋਡੀਗਾਰਡ ਜ਼ਰੂਰੀ ਆ।
ਰੀਤ ਵੀ ਤਿਆਰ ਹੋ ਗਈ, ਕਰਨ ਵੀ ਤਿਆਰ ਹੋ ਗਿਆ, ਸੰਦੀਪ ਵੀ ਤਿਆਰ ਹੋ ਗਈ। ਸੁੱਖੋ ਭੈਣ ਜੀ ਦਾ ਤੁਹਾਨੂੰ ਪਤਾ ਹੀ ਹੈ ਵੀ ਉਹਨਾਂ ਦਾ ਸਰੀਰ ਥੋੜ੍ਹਾ ਜਿਹਾ ਗਰਦ ਗੁਰਦ ਕਰਕੇ ਮੌਸਮ ਦੇ ਅਕੋਰਡਿੰਗ ਨਾ ਸਹੀ ਨਹੀਂ ਰਹਿੰਦਾ ਹੈਗਾ ਤੇ ਉਹ ਥੋੜ੍ਹੀ ਜਿਹੀ ਨਾ ਨੁੱਕਰ ਜਿਹੀ ਕਰ ਰਹੇ ਆ। ਤੇ ਹੁਣ ਜਿਹੜਾ ਹਿਸਾਬ ਕਿਤਾਬ ਜਾਂ ਮੈਨੂੰ ਲੱਗਦਾ ਵੀ ਇਹ ਰੋਪੜ ਜਾਣਗੇ ਇਹਨੂੰ ਜੈਸਮੀਨ ਨੂੰ ਛੱਡਣ ਤੋਂ ਪਹਿਲਾਂ, ਫਿਰ ਫੂਲ ਪਹੁੰਚੂਗੇ। ਇੱਕ ਮੇਰਾ ਪੁੱਤ ਆ ਫਿਰਦਾ, ਇਹਦੇ ਸਕੂਲ 'ਚ ਅੱਜ ਪ੍ਰੋਗਰਾਮ ਤਾਂ ਇੰਨੀਆਂ ਛੂਹਣੀਆਂ ਛੂਹਣੀਆਂ ਇਹਦੇ ਮੈਡਮ ਨੇ ਵੀਡੀਓ ਬਣਾ ਕੇ ਭੇਜੀਆਂ, ਕਦੇ ਤਾੜੀਆਂ ਮਾਰਦੇ ਤੇ ਕਦੇ ਗਿੱਧਾ ਪਾਉਂਦੇ ਤੇ ਕਦੇ ਪੋਏਮਾਂ ਗਾਉਂਦੇ ਤੇ।
ਹੈਂਬ।
ਹੈਂ, ਕਿਆ ਕਿਆ ਪਾਉਂਦਾ ਤਾ ਪੁੱਤ? ਸਤਿ ਸ੍ਰੀ ਅਕਾਲ ਤਾਂ ਬਾਅਦ ਹੈਂ, ਕਾਹਤੇ ਨਹੀਂ ਬੁਲਾਉਣੀ?
ਨਹੀਂ। ਮੁਝੇ ਬਾਹਰ ਇੱਥਾ।
ਕਿਆ ਹੋ ਜਾਊਗਾ? ਐਦਾਂ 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 ਕਹਿ ਕੇ ਸਤਿ ਸ੍ਰੀ ਅਕਾਲ ਬੁਲਾ ਦੇ। ਕਿਆ ਬੈ
ਸਾਸੀਆਕਾ।
ਕਿਆ ਹਾਲ ਹੈ ਜੀ? ਕਿਆ ਸਾਰੇ ਠੀਕ ਠਾਕ ਹੈ ਜੀ?
ਠੀਕ ਹੈ ਜੀ।
ਕਿ ਮੈਂ ਮੈਂ ਇਹਦੇ ਗੁੱਟਾ ਕਰ ਦਿੰਦੇ ਜੀ ਸਕੂਲ ਨੂੰ ਜਾਣ ਲੱਗੇ ਇੱਕ ਵਾਰ, ਬਸ ਫਿਰ ਉਹ ਸਾਰੀ ਦਿਹਾੜੀ ਉੱਕਣ ਹੀ ਰਹਿੰਦਾ ਇਹਦੇ।
ਨਾ।
ਇਹਦੇ ਗੁੱਤਾਂ ਗੁੱਤਾਂ ਕਰਦੀ ਤੇਰੇ ਕਰਦੀ ਗੁੱਤਾਂ ਹੋ ਇਹ ਉਧਰ ਇਹ ਵੀ ਨਹੀਂ ਮੰਨਦੀ ਜੀ ਗੁੱਤਾਂ ਕਰਾਉਣ ਨੂੰ ਹੁਣ ਵੀ ਮੈਂ ਗੁੱਤਾਂ ਕਰਾਉਣੀਆਂ। ਇਹ ਵੀ ਕਹਿੰਦੀ ਮੈਂ ਸਰਦਾਰ ਬਣ ਕੇ ਜਾਣਾ ਸਕੂਲ ਨੂੰ। ਹੌਲੀ ਹੌਲੀ ਇਹਨੂੰ ਲਾ ਦੇਣਾ ਸੀ ਦਮਾਲਾ ਬੰਨਣ, ਫਿਰ ਇਹਦੀਆਂ ਗੁੱਤਾਂ ਗੱਤਾਂ ਸਭ ਗਾਇਬ ਹੋ ਜਾਣੀਆਂ, ਹਨਾ?
ਅਬਾਇਆ।
ਕਿੱਥੇ ਨੂੰ ਨਹੀਂ ਜਾਣਾ ਤਾਂ ਚੱਲ ਤਨੂਰੀ ਛੱਡ ਜੀ।
ਪਾਪਾ ਨੂੰ ਜਾਣਾ ਹੈ।
ਰੋਪੜ ਨੂੰ ਜਾਣਾ ਨਹੀਂ? ਰਹਿਣ ਦੇ ਤੇ ਤੈਨੂੰ ਮੈਂ ਰਹਿਣ ਦੇਣਾ ਹੁਣ।
ਜਾਏ।
ਤਾਂ ਫਤਿਹ ਦਾ ਬੁਲਾਈ ਨਹੀਂ ਫਿਰ ਸਾਰਿਆਂ ਨੂੰ ਫਤਿਹ ਬੁਲਾ ਤਾਂ ਲੈ ਕੇ ਜਾਊਂਗਾ, ਨਹੀਂ ਉਰੀ ਰਹੂੰਗੀ। ਬੁਲਾ ਫਤਿਹ ਚੱਲ। ਵਾਹਿਗੁਰੂ ਜੀ ਕਾ ਖਾਲਸਾ।
ਨਹੀਂ ਬਾਈ।
ਨਹੀਂ ਬੁਲਾਉਣੀ ਭਾਈ। ਆਏ ਮੈਨੂੰ ਬੈਠੇ ਤਾਂ ਥੋੜ੍ਹਾ ਜਿਹਾ ਜ਼ਿਆਦਾ ਹਲੋਲੇ ਜਿਹੇ ਲੱਗ ਗਿਆ ਹੁਣ ਸਰੀਰ ਨੂੰ। ਵਾਹਿਗੁਰੂ ਸਤਨਾਮ। ਆਓ ਜੀ, ਹੁਣ ਕੈਮਰੇ ਤੋਂ ਦੂਰ ਦੂਰ ਕਾਹਨੂੰ ਫਿਰਦੇ ਆ?
ਹਾਂਜੀ ਸਰਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੇ ਤਾਰ ਤੋੜ ਦੇਣੀ ਉਹਦੀ, ਬਾਈ ਨੂੰ ਕੱਢਣੀਆਂ ਗਾਲਾਂ ਉਹਨੇ ਹੈੱਡਫੋਨਾਂ ਦੀ।
ਇਹ ਤੇ ਚੱਪਲਾਂ
ਆਪ ਵੀ ਥੋੜ੍ਹੀ ਜਿਹੀ ਦੇਖ ਲਈ ਹੁੰਦੀ ਵੀ ਕਿਆ ਚੀਜ਼ ਉਹਨੇ ਚੱਕੀ ਕਿਆ ਨਹੀਂ।
ਇੱਥੇ ਰੱਖੀ ਵੀ ਨੇ।
ਗਲਤੀ ਮੇਰੀ ਆ ਵੀ ਮੈਂ ਰੱਖੀ ਤੀ। ਬਸ ਹੁਣ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਲੜ ਪੋ ਤੁਸੀਂ ਬਸ,
ਲੜਨਾ ਤਾਂ ਨਹੀਂ ਹੈਗਾ, ਲ- ਲੜਨ ਵਾਲੀ ਤਾਂ ਗੱਲ ਕੋਈ ਨਹੀਂ ਹੈਗੀ।
ਲੜੋ ਨਾ ਬਸ।
ਲੜ ਲੜ ਕੇ ਹੀ ਲੰਘਦਾ ਏ ਟਾਈਮ।
ਨਹੀਂ, ਦੋ ਭਾਂਡੇ ਖੜਕਦੇ ਰਹਿਣ, ਹੋਰ ਕਿਆ ਚਾਹੀਦਾ?
ਹਾਂਜੀ, ਜ਼ਿਆਦਾ ਨਾ ਖੜਕਣ ਪਰ।
ਜਿੱਥੇ ਜਿੱਥੇ ਕਹਿੰਦੇ ਜਿੱਥੇ ਲੜਾਈ ਪਿਆਰ ਵੀ ਉੱਥੇ ਹੈ।
ਇੱਕ ਮੈਂ ਨਾ ਗਾਣਾ ਹੁਣੇ ਬੋਲੀ ਸੀ ਤੀ
ਹਾਂ।
ਵੇ ਮੈਂ ਤੇਰੇ ਨਾਲ ਮੈਂ ਹੀ ਕੱਟੀਆਂ ਹੈਗਾ ਤਾਂ ਮੇਰੇ ਦਿਮਾਗ 'ਚ ਕਿਹੜੀ ਗੱਲ ਬੋਲੀ ਉਹ,
ਓਏ ਲੈ
ਕਿਹੜਾ ਹੂੰ
ਤੇਰੇ ਨਾਲ ਮੈਂ ਹੀ ਕੱਟ ਗਈ।
ਹੂੰ, ਉਹਨੇ ਵੀ ਹੂੰ ਕਰਕੇ ਸਾਰਤਾ।
ਪਤਾ ਨਹੀਂ ਚੱਲ ਕੋਈ ਕਹਿੰਦੇ ਹੈ ਨਹੀਂ ਮਾਤਾ।
ਇਹ ਸੁਖਵੀਰ ਕਿਹੜੀ ਬੋਲੀ ਆ?
ਹਾਂ,
ਮੈਂ ਤੇਰੇ ਨਾਲ ਮੈਂ ਹੀ ਉਹ ਨਹੀਂ ਹੈਗੀ, ਇੱਕ ਆ ਵੀ ਤਾਂ ਹੈ।
ਤੇਰੇ ਨਾਲ ਮੈਂ ਹੀ ਕੱਟ ਗਿਆ ਵਾ। ਉਹ ਮੈਨੂੰ ਪਤਾ ਮੈਨੂੰ
ਆਪ ਤਾਂ ਖਾਂਦਾ ਮੱਕੀ ਦੀ ਰੋਟੀ, ਮੈਨੂੰ ਦਿੰਦਾ ਕਣਕ ਦੀ, ਮੈਂ ਟੱਲੀ ਵਾਂਗੂ ਕਣਕ ਦੀ, ਟੱਲੀ ਵਾਂਗੂ।
ਤੂੰ ਕਾਹਦੇ ਵਾਂਗੂ ਖੜਕਦੀ? ਟੱਲੀ ਵਾਂਗੂ ਤੂੰ ਟੱਲ ਵਾਂਗੂ ਖੜਕਦੀ ਆ, ਟੱਲੀ ਵਾਂਗ ਨਹੀਂ।
ਕਿਵੇਂ ਬੋਲਿਆ? ਮੈਨੂੰ ਮੋਟੀ ਬੋਲਿਆ।
ਚੱਲ ਹਾਰਨ ਵਾਂਗੂ ਖੜਕਦੀ।
ਜੋ ਮਰਜ਼ੀ ਲਾ ਲਓ।
ਤੂੰ ਬੋਲ ਨਹੀਂ ਸਕਦੀ, ਤੇਰੀ ਮਾਂ ਹੈ ਮੈਂ।
ਆ ਮੈਨੂੰ ਜੀ ਇੱਧਰ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਜ ਮੇਰੇ ਵੀਰ ਦੀ ਟੌਰ।
ਬਾਲੀਓ ਮਰ ਜਾਣੇ ਨੇ ਆਪੇ ਤਿਆਰੀ ਕਰ ਲਈ ਅੱਜ ਤਾਂ ਨਜ਼ਰ ਲੱਗ
ਬਾਬਾ ਜੀ
ਪ੍ਰੋਗਰਾਮ ਇਹਨਾਂ ਦਾ ਜੀ, ਮੇਰੀ ਗੱਲ ਸੁਣੋ, ਪ੍ਰੋਗਰਾਮ ਦੇਖੋ ਜੀ ਕਿ ਕਿਹੜੇ ਕਿਹੜੇ ਕਿੱਦਾਂ ਕਿੱਦਾਂ ਘੁੰਮਦੇ ਪ੍ਰੋਗਰਾਮ ਇਹਨਾਂ ਦੇ ਬਣੇ।
ਰੀਲ ਦੇਖਣੀ।
ਪਹਿਲਾਂ ਇਹਨਾਂ ਨੇ ਪ੍ਰੋਗਰਾਮ ਬਣਾਇਆ ਵੀ ਜਿਹੜੀ ਫਿਲਮ ਆਈ ਆਪਣੀ, ਕਿਹੜੀ ਸੀ ਉਹ, ਕਿਆ ਨਾਮ ਸੀ?
ਗੁਰੂ ਨਾਨਕ ਜਹਾਜ਼।
ਹਾਂ, ਗੁਰੂ ਨਾਨਕ ਜਹਾਜ਼, ਵੀ ਉਹ ਮੂਵੀ ਦੇਖ ਕੇ ਆਉਣੀ ਹੈ। ਤੇ ਫਿਰ ਬਾਈ ਕਹਿੰਦਾ ਵੀ ਦੇਖੋ ਪੇਮੈਂਟ ਦਾ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਵੀ ਉੱਧਰ ਵੀ ਪੋਲਟਰੀ ਫਾਰਮ 'ਚ ਵੀ ਬੋਰ ਦਾ ਕੰਮ ਕਰਿਆ ਹੈ ਅਤੇ ਹੋਰ ਲੱਲੇ ਭੱਬੇ 'ਚ ਕਈ ਹੋਏ ਵੇ ਆ ਵੀ ਪੇਮੈਂਟ ਦਾ ਥੋੜ੍ਹਾ ਜਿਹਾ ਸਿ- ਸਿਲਸਿਲਾ ਨਾ ਅਪਸੈਟ ਜਿਹਾ ਹੋਇਆ ਵਾ, ਵੀ ਤੁਸੀਂ ਇਹ ਜਿਹਾ ਕੈਂਸਲ ਕਰ ਦਿਓ ਫਿਲਮ ਦਾ ਟੂਰ, ਵੀ ਤੁਸੀਂ ਜੈਸਮੀਨ ਨੂੰ ਛੱਡਿਆ।
ਵੀ ਫੇਰ ਜਾਇਆ ਉਹ ਜਵਾਬ ਨਹੀਂ ਦਿੱਤਾ। ਵੀ ਫੇਰ ਦੇਖ ਲਿਓ, ਪਾਪਾ ਨੇ ਆਏ ਕਿਹਾ ਦਿਲ ਵੀ ਨਾ ਤੋੜਿਓ ਵੀ ਦੇਖਣੀ ਨਹੀਂ।
ਹਾਂ ਹਾਂ ਵੀ ਫਿਰ ਹਾਂ ਹਾਂ ਵੀ ਫੇਰ ਦੇਖਿਆ। ਚਲੋ ਉਹ ਜਿਹੜੇ ਸਾਡੇ ਧਰਮ ਦੇ ਰਿਲੇਟਿਵ ਫਿਲਮ ਆ, ਉਹ ਸਾਡਾ ਫਰਜ਼ ਆ ਵੀ ਅਸੀਂ ਦੇਖੀਏ ਉਹਨਾਂ ਨੂੰ। ਤਾਂ ਜਿਹੜੇ ਬਣਾਉਣ ਵਾਲੇ ਆ ਉਹਨਾਂ ਨੂੰ, ਡਾਇਰੈਕਟਰਾਂ ਨੂੰ, ਚਾਹੇ ਪ੍ਰੋਡਿਊਸਰ ਆ, ਚਾਹੇ ਜਿਹੜੇ ਵਿੱਚ ਜਿਨ੍ਹਾਂ ਨੇ ਕੰਮ ਕੀਤਾ ਵਾ, ਜੇ ਅਸੀਂ ਦੇਖਣ ਜਾਵਾਂਗੇ ਤਾਂ ਉਹ ਦੋ ਰੁਪਏ ਕਮਾਊਗੀ, ਤਾਂ ਅੱਗੇ ਨੂੰ ਗਾਹਾਂ ਨੂੰ ਉਤਸ਼ਾਹ ਵਧੂਗਾ ਉਹਨਾਂ ਦਾ ਵੀ ਵੀਡੀਓ ਬਣਾਉਣ ਵਾਸਤੇ ਚਾਹੇ ਫਿਲਮ ਬਣਾਉਣ ਵਾਸਤੇ ਵੀ ਅਸੀਂ ਦਿਖਾਈਏ, ਸਾਡੇ ਬੱਚਿਆਂ ਨੂੰ ਕੁਛ ਸਿੱਖਣ ਨੂੰ ਮਿਲੂਗਾ ਉਹਦੇ 'ਚ ਤੇ ਵੀ ਹਾਂ ਸਿੱਖ ਧਰਮ ਦੇ ਵਿੱਚ ਕੀ ਕੀ ਹੋਇਆ।
ਅੱਖੀ ਦੇਖਣ ਔਰ ਪੜ੍ਹਨ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਜਾਂ ਬੱਚੇ ਨੇ ਅੱਖੀ ਦੇਖ ਕੇ ਐਕਸੈਪਟ ਕਰਨਾ, ਪ੍ਰੈਕਟੀਕਲ ਕਰਕੇ ਐਕਸੈਪਟ ਹੋ ਜਾਂਦਾ। ਜਿਹੜਾ ਪੜ੍ਹ ਕੇ ਅਸੀਂ ਦਿਮਾਗ 'ਚ ਬਿਠਾਲਣਾ, ਉਹ ਉਹ ਚੀਜ਼ ਨਹੀਂ ਬਹਿੰਦੀ ਹੈਗੀ। ਉਹਦੇ 'ਚ ਕਿਰਦਾਰ ਕਿਵੇਂ ਸੀ ਸਿੱਖਾਂ ਦੇ, ਉਹ ਸਾਰਾ ਕੁਛ ਦਰਸਾਇਆ ਗਿਆ। ਹਜੇ ਫਿਲਹਾਲ ਫਿਲਮ ਮੂਵੀ ਮੈਂ ਦੇਖੀ ਨਹੀਂ ਹੈਗੀ ਵੀ ਕਿਵੇਂ ਹੈ ਕਿਵੇਂ ਨਹੀਂ ਹੈ, ਆਪਣੇ ਸਿੱਖ ਧਰਮ ਦੇ ਆਧਾਰ 'ਤੇ ਹੈ। ਅਤੇ ਹੁਣ ਮੈਂ ਬੈਕ ਕੈਮਰਾ ਔਨ ਕਰ ਲਵਾਂ ਜੀ, ਮੇਰੀ ਨਾ ਹੱਥ ਕੰਬਣ ਲੱਗ ਗਿਆ ਨਾ ਵੀ ਜ਼ਿਆਦਾ ਟਾਈਮ ਹੋ ਗਿਆ ਥੋੜ੍ਹਾ ਜਿਹਾ ਹੱਥ ਫੜੇ ਨੂੰ, ਹੁਣ ਕਮਜ਼ੋਰੀ ਜਿਹੀ ਫੀਲ ਹੋਈ ਜਾਂਦੀ, ਪਤਾ ਨਹੀਂ ਵੀ ਕਿਆ ਹੈ ਸਰੀਰ ਦੇ ਵਿੱਚ ਕਿਆ ਨਹੀਂ, ਕੁਛ ਸਮਝ ਜਿਹੀ ਲੱਗਦੀ ਨਹੀਂ। ਕਿਆ ਦਿਖਾਉਣਾ ਪੁੱਤ ਦਾ ਕਿਆ
ਜੱਟ ਦੀਆਂ ਟੌਰਾਂ ਨੇ, ਜੱਟ ਦੀਆਂ ਟੌਰਾਂ ਨੇ, ਜੱਟ ਤੁਰਦਾ ਮੜਕਵੇ ਨਾਲ।
ਹੈਂ?
ਕਰੀ ਕਰੀ ਅੱਜ ਤਾਂ ਵੀਰੇ ਦੀ ਟੌਰ ਆ ਤੇਰੇ ਦੀ। ਪਰ ਮੈਨੂੰ ਛੋਟੀ ਲੱਗਦੀ ਆ ਟੀ-ਸ਼ਰਟ ਤੇ ਟੈਟ ਆ ਜਿਹੜੀ ਕਰਨ ਨੂੰ ਹੁਣ ਲੈ ਕੇ ਆਏ ਆ ਆਪਾਂ।
ਇਹਦੇ ਇਹਨੂੰ ਤਾਂ ਕੱਪੜੇ ਦੇ ਵੀ ਸਿਸਟਮ ਲੱਗਦਾ ਕਿੱਥੇ ਚੜਾਈ ਵੀ, ਛਾਤੀ ਤੱਕ ਤਾਂ ਸਾਲੀ ਉਹ ਚੜਾਈ ਫਿਰਦਾ ਹੈ ਉਹ ਲੋਅਰ,
ਇਹ ਆ ਗਿਆ ਕੁੱਤਾ।
ਬੜੀਆ ਬੜੀਆ ਪਤਾ ਨਹੀਂ ਜਲੂਸ ਥੋੜੇ ਕੱਢਣਾ, ਜਲੂਸ ਥੋੜੇ
ਉਹਨੂੰ ਮੋੜ ਲਾ ਥੱਲੇ ਤੇ। ਹੈਂ
ਉਹ ਆ ਜਲੂਸ ਲੱਗਦਾ ਢਿੱਡ ਤੇ।
ਕੱਢਣਾ।
ਇਹ ਉੱਪਰ ਤੇ ਚੜ ਗਈ ਕਿਤੇ, ਥੱਲੇ ਪੈਰਾਂ 'ਚ ਥੋੜੀ ਥੱਲੇ
ਮੋੜ ਲਵੇ ਪੁੱਤਾਂ ਨੂੰ, ਮੋੜ ਲਵੇ।
ਉਹ ਇਹਨੂੰ ਮੋੜ ਲਾ, ਉਹਨੂੰ ਮੋੜ ਲਾ ਬਸ।
ਨਹੀਂ ਠੀਕ ਆ
ਚਲੋ
ਕਾਰ ਨਾ ਮੋੜ ਲੈ ਉੱਪਰ ਤੇ।
ਦੀਦੀ, ਛੱਡ ਉਧਰ ਉਧਰ।
ਚਲੋ
ਹਾਂ, ਆਏ ਕਰ, ਆਏ ਕਰ।
ਨਾਨੀ ਮਨ
ਹਾਂ, ਨਹੀਂ ਨਹੀਂ ਨਹੀਂ, ਕੁਛ ਨਹੀਂ ਕਰੂੰਗੀ, ਏਦਾਂ ਕਰ ਲੈ ਬਸ।
ਚਲੋ, ਮੈਂ ਹੁਣ ਬੈਕ ਕੈਮਰਾ ਕਰਦਾ ਜੀ ਹੁਣ।
ਅੱਜ ਕੱਪੜੇ ਮੈਂ ਵੀ ਇਹੋ ਜਿਹੇ ਪਾਉਣੇ, ਮੈਂ ਕਿਹਾ ਹੈ
ਕਿਆ ਚੀਜ਼
ਪਾ ਦੋ, ਪਾ ਦੋ ਪੈਣ ਪਾ ਕੇ ਲੈ ਕੇ ਆਈਆਂ।
ਨਹੀਂ ਇਹੋ ਜਿਹੀ ਲੈ ਕੇ ਆਉਂਗੀ ਹੁਣ, ਟੀ-ਸ਼ਰਟ ਹੈ ਨਹੀਂ।
ਹੈਗੀਆਂ ਤਾਂ ਹੈ ਨੇ ਦੋ ਤਿੰਨ ਲਿਆਉਂਦੀ ਤੇ ਟੀ-ਸ਼ਰਟਾਂ।
ਆ ਪਾ ਤਾਂ ਦਿੱਤੀ ਹੋ ਜੀ ਲੋਰ ਘਰੇ ਪਾਉਂਦੀ ਮੈਂ ਕਿਹਾ
ਬਸ ਕਰੋ ਤੁਸੀਂ।
ਹਾਂ
ਦੇਖ ਲਓ, ਇੱਕ ਤੇ ਇੱਕ ਅੱਗ ਲਾਉਂਦਾ ਬੰਦਾ।
ਹਾਂ
ਹੈ ਨਹੀਂ।
ਚਾਚਾ ਕਹਿੰਦਾ ਹੈਗੀ ਆ ਉੱਥੇ, ਉਹ ਕਹਿੰਦਾ ਪਾ ਦੋ।
ਤੂੰ ਵੀ ਲਊਗਾ।
ਲੈ
ਇਹ ਆ ਜਾ ਤੂੰ
ਫੁਕਰੀ ਫੁਕਰੀ ਲੈ, ਫੁਕਰੀ ਲੈ।
ਡੈਡੀ ਚਲੋ
ਹੈ ਕੋਈ ਤਾਂ
ਜੇ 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 ਜੀ ਕੋਕੋ ਹੋ ਜੋ ਕੋਕੋ ਦੇ ਬੱਚੇ।
ਬਸ
ਦੇ ਤੇ ਕੋਕੋ ਦੇ ਘਰ ਵਾਲਾ।
ਦੇਖ ਲੈ ਹਰਸ਼,
ਹਾਂ ਤੂੰ ਵੀ ਤਾਂ ਕੋਕੋ ਦੇ, ਜੇ ਤੂੰ ਮੇਰੇ ਪਰ ਤਵਾ ਲਾਉਂਦਾ, ਤੂੰ ਵੀ ਤਾਂ ਮੇਰੇ ਪੁੱਤ ਆ।
ਤਾਂ ਹੀ ਤਾਂ ਮੈਂ ਕਹਿੰਦੀ ਆ ਸਾਰੇ ਇੱਕੋ ਨਿਆਣੇ।
ਹੋ ਹੋ
ਕੜੀ ਬਹੁਤ ਸਵਾਦ ਬਣਾਈ ਅੱਜ,
ਹੂੰ
ਦੀ ਪਾਣੀ ਹੈ ਨਹੀਂ।
ਦੋ ਕੌਲੀਆਂ ਖਾ ਲਈਆਂ। ਥੋੜੀ ਜਿਹੀ ਪੈਕ ਕਰਕੇ ਫੂਲ ਨੂੰ ਵੀ ਜਾ ਰਹੀ ਆ।
ਨਹੀਂ ਆ
ਚੱਲ ਲੈ ਜਾ ਕੋਈ ਨਹੀਂ।
ਮੰਮੀ ਕਹਿੰਦੀ ਉੱਥੇ ਵੀ ਮੇਰੇ ਦੋ ਮੁੰਡੇ ਆ, ਉਹ ਵੀ ਖਾ ਲੂੰਗੇ ਖੁਸ਼ ਹੋ ਕੇ।
ਹਾਂ ਹਾਂ ਬਾਕੀ ਤਾਂ ਹੋਰ ਮੰਮੀ ਦਾ ਕੋਈ ਰਿਸ਼ਤੇਦਾਰ ਹੈ ਨਹੀਂ ਨਾ ਉੱਥੇ।
ਜ਼ਿਆਦਾਤਰ ਖੁਸ਼ ਹੋ ਕੇ ਉਹ ਦੋ ਖਾਂਦੇ ਆ ਵੀ ਜਿਨ੍ਹਾਂ ਨੂੰ ਚੌਲਾਂ ਦਾ ਜ਼ਿਆਦਾ ਕਰੇਜ਼ ਆ।
ਹਾਂ
ਮੰਮੀ ਵੀ ਖਾ ਲੈਂਦੇ, ਡੈਡੀ ਵੀ ਖਾ ਲੈਂਦੇ, ਦੀਦੀ ਵੀ ਖਾ ਲੈਂਦੇ ਆ, ਪਰ ਦੀਦੀ ਨਾਲ ਰੋਟੀ ਖਾ ਕੇ ਵੀ ਖੁਸ਼ ਹੋ ਜਾਂਦੇ ਆ।
ਆਹ ਕਹਿ ਵੀ ਇਹ ਤੂੰ ਕਹਿ ਸਕਦੀ ਵੀ ਚਮਚਾ ਚਮਚਾ ਭਾਈ ਸਾਰਿਆਂ ਨੂੰ ਆ ਜਾਊਗਾ।
ਆ ਜੂਗਾ, ਪੂਰੀ ਡੋਲੀ ਭਰ ਲਈ ਆਪਾਂ ਨੇ, ਇੰਨੀ ਟੈਨਸ਼ਨ ਨਹੀਂ ਹੈਗੀ।
ਹਾਂ ਹਾਂ ਇੰਨੀ ਟੈਨਸ਼ਨ ਲੈਣੀ ਵੀ ਨਹੀਂ ਹੈਗੀ।
ਸੈਂਡਲ
ਹਾਂ,
ਕਰਨੇ, ਸੈਂਡਲ ਵੀ ਪਾਏ।
ਹੁਣ ਇਹਨਾਂ ਦਾ ਪ੍ਰੋਗਰਾਮ ਜੀ ਮੈਨੂੰ ਲੱਗਦਾ ਵੀ ਜਿਹੜਾ ਰੋਪੜ ਨੂੰ ਇਹਨਾਂ ਨੇ ਤਿਆਰੀ ਸਾਰੇ ਜਵਾਕਾਂ ਨਾਲ ਖਿੱਚੀ ਵੀ ਵੀ ਅੱਜ ਫਾਸਟ ਫੂਡ ਕਿਹਨੇ ਨੂੰ ਖਿੱਚ ਪਾਉਂਗੇ ਮੈਨੂੰ ਲੱਗਦਾ ਉੱਧਰ।
ਨਾ ਫਿਲਮ
ਥੋੜੀ ਜਿਹੀ ਮਾੜੀ ਮੋਟੀ, ਥੋੜੀ ਜਿਹੀ, ਥੋੜੀ ਜਿਹੀ ਮਾੜੀ ਮੋਟੀ,
ਹਾਂ
ਫਿਲਮ ਦੇਖਣੀ।
ਮਾੜੀ ਮੋਟੀ ਆ
ਥੋੜੀ ਜਿਹੀ ਮਾੜੀ ਮੋਟੀ ਨਹੀਂ।
ਫਿਲਮ ਦਾ ਤੇਰੇ ਪਾਪਾ ਨੇ ਪੁੱਤ ਮਨਾ ਕਰਤਾ।
ਕਹਿੰਦੇ ਫੇਰ ਦੇਖ ਆਈ।
ਫੇਰ ਫੇਰ ਹੁਣ ਕਿਆ ਕਰੂੰਗੇ ਆਪਾਂ ਦੱਸ ਮੈਨੂੰ? ਪਾਪਾ ਦਾ ਕਹਿਣਾ ਮੋੜ ਸਕਦੇ ਹਾਂ
ਫੇਰ ਦੇ ਕੇ ਆਉਂਗੇ, ਪਾਪਾ ਕਹਿੰਦੇ ਮੈਂ ਦਿਖਾ ਲਿਆਉਂਗਾ। ਬਸ ਚਲੋ।
ਹਾਂ।
ਇਹ ਆਹ ਕਿੰਨੀ ਸੋਹਣੀ ਪਾਇਆ ਈ ਦੱਸ।
ਹਾਏ ਟੌਰਾਂ ਨੇ ਜੱਟ ਦੀਆਂ, ਟੌਰਾਂ ਨੇ ਜੱਟ ਤੁੜਦਾ ਮੜਤ ਦੇ ਨਾਲ।
ਦਿਖਾਈ ਤਾਂ ਚੱਲੀਏ ਫਿਰ, ਹੁਣ ਹਨੇਰਾ ਵੀ ਹੁੰਦਾ ਹੈ।
ਚਲੋ।
ਚਲੋ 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 ਭਾਈ ਚਲੋ, ਲੈ ਕੇ ਵਾਹਿਗੁਰੂ ਦਾ ਨਾਮ। ਹੈਂ ਚੱਲ ਕੋਈ ਨੀ, ਮੈਨੂੰ ਚੱਪਲਾਂ ਤਾਂ ਦੇ ਦੇ ਸੰਦੀਪ ਯਾਰ, ਮੈਂ ਨੰਗੇ ਪੈਰੇ ਖੜਾ।
ਪੈਰ ਅੱਜ ਮੈਂ ਤੁਹਾਡੇ ਚਮਕਾਏ, ਫੇਰ ਨੰਗੇ ਪੈਰ ਹੋ ਲਿਓ।
ਆ ਹਾ ਹਾਏ, ਸੰਦੀਪ ਨੇ ਅੱਜ ਝਾਵਾਂ ਫੇਰ ਫੇਰ ਕੇ ਮੇਰੇ ਬਾਕੀ ਪੈਰ ਸਾਫ਼ ਕਰਤੇ।
ਹਾਂ।
ਇੰਨੇ ਤਾਂ ਮੈਂ ਸਾਫ਼ ਅੱਜ ਤੱਕ ਕਰੇ ਹੀ ਨਹੀਂ ਕਦੇ, ਜਿੰਨੇ ਅੱਜ ਸੰਦੀਪ ਨੇ ਕਰਤੇ।
ਤਰ ਤਾਂ ਨਹੀਂ
ਤੇ ਫਿਰ ਫੋਨ ਕਰ ਦੂੰਗਾ।
ਕਿਹਨੂੰ ਕਰ ਫੋਨ? ਕਿਹਦਾ ਆਇਆ ਫੋਨ? ਗੱਲ ਕਰ ਪਹਿਲਾਂ, ਗੱਲ ਕਰ।
ਮੇਰੀ ਹੈ ਮੇਰੀ।
ਹਾਂ,
ਹਾਂ।
ਤੇਰੀ ਸਰਬਜੀਤ ਬੂਆ ਦਾ ਆਇਆ ਕੈਨੇਡਾ ਤੇ ਫੋਨ, ਸਰਬਜੀਤ ਕੁੰਨਰ ਬੂਆ ਦਾ।
ਚੱਕੀ ਤਾਂ ਨੈਂਸੀ ਬੂਆ ਦਾ ਵੀ ਆਂਦਾ ਹੋਣਾ ਵਿੱਚ।
ਹਾਂ, ਵਿੱਚੇ ਨੈਂਸੀ ਦਾ ਦਾ ਵਿੱਚੇ ਬਰੈਂਪਟਨ ਤੋਂ ਤੇਰੀ ਬਲਜੀਤ ਮਾਸੀ ਦਾ ਹੋਣਾ ਹੈਂ।
ਆ ਕੋਈ
ਉਹ ਹਾਂ, ਉਹਨਾਂ ਦੇ ਨਾਲ ਜਿਹੜੀ ਬਲਜੀਤ ਭੈਣ ਆ ਆਪਣੀ ਕੈਨੇਡਾ ਵਾਲੀ, ਉਹਨਾਂ ਦੇ ਸਿਸਟਰ ਦੇ ਹਾਂ ਬੇਬੀ ਹੋ ਕੇ ਨਾ ਹੋ ਗਿਆ ਨਾ।
ਹੂੰ ਹੂੰ ਬੇਬੀ ਬੇਬੀ ਦੀ ਰਵਿੰਦਰ ਨਾਲ ਹੁੰਦੀ ਗੱਲ ਉਹਨਾਂ ਦੀ ਗੱਲ।
ਇਹ ਮੇਰੀ ਤਾਂ ਗੱਲੇ ਨਹੀਂ ਹੋਈ ਉਹਨਾਂ ਨਾਲ।
ਹਾਂ, ਮੇਤੇ ਵੀ ਨਹੀਂ ਹੋਈ।
ਬੇਬੀ ਦੀ ਡੈਥ ਹੋ ਗਈ, ਪਤਾ ਨਹੀਂ ਕੀ ਹੋਇਆ ਉਹਨੂੰ।
ਹਾਂ
ਉਹ ਨਾ ਜ- ਉਹਨਾਂ ਦੇ ਪੇਨ ਹੋਈਗੀ, ਉਹ ਦੋ ਤਿੰਨ ਦਿਨ ਹੋਈਗੀ, ਉਹਨਾਂ ਨੇ ਚੱਲ ਕੇ ਵੀ ਹੁੰਦੀ ਆ, ਉਹ ਥੋੜਾ ਜਿਹਾ ਇਗਨੋਰ ਜਿਹਾ ਕਰੀ ਗਏ।
ਹਾਂ ਹੂੰ
ਉਹ ਚੱਲ ਡਿਲੀਵਰੀ ਦਾ ਟਾਈਮ ਹੋਇਆ, ਉਹ ਬੱਚੇ ਦੇ ਸ਼ਾਇਦ ਮੈਨੂੰ ਲੱਗਦਾ ਆਲ ਵੇਟੀ ਹੋਈ ਸੀ।
ਬਸ ਉਹ ਇੱਕ ਇੱਕਣਾ ਤੇ ਹੋ ਜਾਂਦੇ ਆ ਮਿਸ ਹੈਪਨ,
ਕਿਆ
ਹੁੰਦੀ ਆ।
ਐਦਾਂ ਦੀ ਹੋ ਜਾਂਦੀ ਕਈ ਕਈ ਕਈਆਂ ਨਾਲ ਹੋ ਜਾਂਦੀ ਵਾਹਿਗੁਰੂ।
ਵੀ ਬਣ ਜੂ ਕੁਛ।
ਪਰ ਭਾਈ ਜਿਨ੍ਹਾਂ ਤੇ ਵੀ ਜਵਾਕ ਜਬੂਕ ਮਹਾਰਾਜ ਸਾਰਿਆਂ ਦੇ ਸਹੀ ਸਲਾਮਤ ਜਨਮ ਲੈਣ।
ਕਿਉਂਕਿ ਕੁਛ ਨਾ ਇੱਕ ਟਕੇ ਢੋਲ ਦਾ ਕੁਛ ਨਹੀਂ ਪਤਾ।
ਹਾਂ
ਇਹ ਤਾਂ ਨਾ ਜੇ ਆਪਣੇ ਮਾੜੀ ਜਿਹੀ ਵੀ ਦਰਦ ਹੁੰਦਾ, ਆਪਾਂ ਦਿਖਾਉਣਾ ਚਾਹੀਦਾ ਡਾਕਟਰ ਨੂੰ।
ਹਾਂ, ਜਦੇ ਜਦੇ ਮਿਲਣਾ ਚਾਹੀਦਾ।
ਚਲੋ ਕੋਈ
ਸਹੀ ਗੱਲ।
ਚਲੋ
ਮਹਾਰਾਜ ਦੇ ਹੱਥ ਆ, ਕਿਹੜੇ ਜੀ ਨੇ ਆਉਣਾ, ਕਿੱਦਾਂ ਆਉਣਾ, ਕਿਆ ਕਰਨਾ।
ਹਾਂ, ਇਹ ਪਰਮਾਤਮਾ ਦੇ ਹੱਥ ਆ ਇਹ ਸਾਰਾ ਕੁ।
ਹਮ, ਇਹ ਗੱਲ ਵੀ ਤੁਹਾਡੀ ਸੌ ਨੇ ਸਹੀ ਹੈ।
ਹਾਂ, ਬਹੁਤ ਦਿਲ ਤੇ ਅਫਸੋਸ ਆ ਆਪਾਂ ਨੂੰ। ਮੈਂ ਉਹ ਭੈਣ ਹਜੇ ਵੀ ਸਟੇਟਸ ਲਾਉਂਦੀ ਆਪਣੀ WhatsApp ਤੇ, ਉਹ ਉਹ ਬੱਚੇ ਨੂੰ ਦੇਖ ਕੇ ਐਂ ਭੁੱਖ ਲੈਂਦੀ ਹੈ ਨਾ ਵੀ ਬਈ ਐਂ ਵੀ।
ਹਾਂ ਲਾਉਨੇ ਆ। ਇੰਨੀ ਸੋਹਣੀ ਆ ਨਾ ਉਹ।
ਹਾਂ,
ਮੇਰੇ ਫੋਨ 'ਚ ਨੰਬਰ ਨਹੀਂ ਸੇਵ ਉਹਨਾਂ ਦਾ, ਇਹਨਾਂ ਕੋਲ
ਰਵਿੰਦਰ ਕੋਲ ਹੈਗਾ,
ਮੇਰੇ ਕੋਲ ਮੇਰੇ ਕੋਲ ਨੰਬਰ ਸੇਵ ਆ।
ਨੰਬਰ, ਇਹਨਾਂ ਨੇ ਵੀ ਨਹੀਂ ਮੇਰੀ ਗੱਲ ਕਰਾਈ।
ਹਾਂ ਨਾ ਚੱਲ ਕੋਈ ਨਹੀਂ ਹੁਣ ਪਤਾ ਅਬ ਕਈ ਦਿਨਾਂ ਤੇ ਤਾਂ ਵਿੱਚ ਪਹਿਲਾਂ ਕਣਕ ਚੁਲ ਜੇ ਤੇ ਵਿੱਚ ਮਾਨ ਸਿੰਘ ਦੀ ਘਰ ਵਾਲੀ ਦਾ ਆਪਰੇਸ਼ਨ ਹੋ ਗਿਆ।
ਰਵਿੰਦਰ ਨਾਲ ਹੁੰਦੀ ਗੱਲ।
ਬਸ ਜਦ ਜੀ ਹੋਇਆ, ਜਦ ਉਹਦਾ ਆਪਰੇਸ਼ਨ ਹੋਇਆ ਉਧਰ ਚਰਨਜੀਤ ਦਾ, ਜਦ ਜੀ ਹੋਇਆ ਉਹਨਾਂ ਨਾਲ ਵੀ ਇਹ ਮਿਸ ਹੈਪਨ।
ਮੈਂ ਤੁਹਾਡਾ ਸਹੁਰਾ ਵੀ ਲੱਗਦਾ ਵੀ ਆਪਾਂ ਨੂੰ ਹਸਪੀਟਲ ਦੇ ਦੁਆਰਾ ਝੂਟੇ ਦਿਖਾਉਣੇ ਆ, ਗਰਮੀ ਗਰਮੀ।
ਕਿਆ ਗੱਲ ਹੋ ਗਈ ਹੁਣ?
ਅੱਜ ਫੇਰ ਦਰਦ ਬਹੁਤ ਹੋਇਆ ਨਾ।
ਉਹ ਗਰਮੀ ਆ, ਪਾਣੀ ਘੱਟ ਪੀਂਦੇ ਆ, ਬਸ ਪੰਗਾ ਇੱਕ ਥੋੜ੍ਹਾ ਆ।
ਪਾਣੀ ਵੀ ਘੱਟ ਪੀਂਦੇ ਆ ਕੁਛ ਨਾ, ਜਿਹੜੀ ਆ ਗਰਮੀ ਇਹ ਲੀਵਰ ਨੂੰ ਉਹ ਕਰਦੀ ਆ।
ਉਹ ਜਿੰਨਾ ਪਾਣੀ ਪੀਉਂਗੇ ਉਨਾ ਸਹੀ ਹੈ ਬਸ।
ਉਹ ਕਹੀ ਜਾਂਦੇ ਆ, ਮੈਨੂੰ ਬਾਥਰੂਮ ਦੀ ਦਿੱਕਤ ਆ, ਮੈਂ ਵੀ ਕਿੱਧਰ ਨੂੰ ਜਾਵਾਂ।
ਬਾਥਰੂਮ ਤਾਂ ਭਾਈ ਆਉਣੀ ਆ, ਜੇ ਪਾਣੀ ਲੀਵਰ ਨੇ ਤਾਂ ਹੀ ਕਲੀਅਰ ਹੋਣਾ। ਜੇ ਬਾਥਰੂਮ ਜੇ ਬਾਥਰੂਮ ਆਉਂ ਲੀਵਰ ਕਲੀਅਰ, ਲੀਵਰ ਕਿਵੇਂ ਕਲੀਅਰ ਹੋਣਾ ਜਾਂ ਪਾਣੀ ਪੀ। ਹਾਏ, ਆਹ ਸੈੱਲ ਕਿੱਥੇ ਦੇ ਚੱਕ ਲਿਆਂਦੇ ਨੇ?
ਚੱਲੀਏ ਫਿਰ, ਹਨੇਰਾ ਹੁੰਦਾ।
ਥੱਲੇ ਥੱਲੇ।
ਚਲੋ ਫਿਰ, ਚਲੋ ਚਲੋ ਲੋ ਵਾਹਿਗੁਰੂ ਦਾ। ਹੁਣ ਸੁੱਖੋ ਭੈਣ ਜੀ ਕਿਆ ਕਹਿੰਦੇ?
ਮੰਮੀ ਕਹਿੰਦੀ ਮੈਂ ਜਾਣਾ ਨਹੀਂ, ਮੇਰੀ ਸਿਹਤ ਥੋੜੀ ਜਿਹੀ ਢਿੱਲੀ ਹੈ, ਮੈਂ ਪੈਣਾ ਚਾਹੁੰਦੀ।
ਉਹ ਕਹਿੰਦੇ ਮੈਂ ਨਹੀਂ ਜਾਣਾ।
ਮੈਂ ਕਿਹਾ ਚੱਲ ਚੱਲ ਜਾ ਹੋਰ ਕਰ।
ਕਿਆ ਹੋ ਗਿਆ?
ਪਾਲਾ
ਹਾਂ,
ਮੰਮੀ ਕਹਿੰਦੀ ਮੈਂ ਵੀ ਚੱਲਦੀ ਆ, ਮੈਂ ਇਕੱਲੀ ਨੇ ਆ ਜਾਣਾ।
ਕਹਿੰਦੀ ਮੇਰੇ ਹਾਲ ਪੈਂਦਾ, ਮੈਂ ਨਹੀਂ।
ਤਾਂ ਵੀ ਸ਼ੁਕਰ ਹੈ, ਤਾਂ ਵੀ ਸ਼ੁਕਰ ਹੈ।
ਐ ਦਾਊ ਵਾਲੇ ਬਾਬੇ, ਕੱਲ ਨੂੰ ਮੈਂ ਆਉਣਾ ਹੀ ਆ, ਚੱਲ ਮੱਥਾ ਟੇਕਣ, ਸ਼ੁਕਰ ਅੱਜ ਦਿਨ ਚੜਿਆ। ਮੇਰੀ ਮੰਮੀ ਚੁੱਪ ਕਰਕੇ ਜਾਣਾ, ਰਾਤ ਹੋਈ।
ਦਿਨ ਨਹੀਂ ਚੜਿਆ, ਰਾਤ ਚੜ ਗਈ।
ਚਲੋ ਚਲੋ ਮੰਮੀ ਨੇ ਚੱਲ ਪੈਣਾ, ਕੁਝ ਨਹੀਂ ਹੁੰਦਾ। ਆਹੀ ਕੱਪੜੇ ਪਾ ਲਾ ਚਾਹੇ, ਉੱਥੇ ਕਿਹੜੇ ਤੈਨੂੰ ਦੇਖਣਾ ਕੁੜਮਾਂ ਦੇ। ਮੈਂ ਕਿਹਾ ਚੁੰਨੀ ਦੇ। ਚੁੰਨੀ ਲੈ ਲੈ ਬਸ।
ਚੁੰਨੀ ਲੈ ਲਓ ਤੁਸੀਂ ਬਸ, ਉੱਥੇ ਕਿਆ ਹੈ,
ਉਹ ਨਹੀਂ ਨਹੀਂ,
ਪਾ ਲੈਣ ਦੋ।
ਦੇਸੀ ਜੇ ਬਣ ਕੇ ਰਹੀਦਾ ਹੁੰਦਾ।
ਆ ਨਹੀਂ, ਪਾ ਲੈਣ ਦੋ।
ਆਹ ਚੁੰਨੀ ਲੈ
ਹਾਂ ਲੈ, ਰਾਤ ਨੂੰ ਕਿਹਨੇ ਦੇਖਣਾ?
ਹਾਂ ਹਾਂ ਬਸ ਮੰਮੀ ਚੁੰਨੀ ਲੈ ਲਾ, ਘਰ ਦੇ ਕੱਪੜੇ ਹੀ ਆ।
ਪਾ ਲੈਣ ਦਿੱਤਾ ਉਹੀ।
ਦੀਦੀ, ਸ਼੍ਰੀ ਨਹੀਂ ਹੈ ਵਿੱਚ ਹੁਣ।
ਹਾਂ,
ਨਹੀਂ ਹੈ ਨਹੀਂ ਸੀ।
ਕੋਤੇ
ਚਲੋ ਬਸ ਕਰ ਪੁੱਤ, ਬਸ ਕਰ, ਬਸ ਕਰ।
ਸੌਂਗੀ।
ਇਹ ਕੁਛ ਨਹੀਂ ਹੁੰਦਾ ਮਾਸੀ, ਮੰਮੀ ਐ ਜਿਹੀਆਂ ਹੀ ਹੁੰਦੀ ਆ।
ਪਾਪਾ।
ਮੰਮੀਆਂ ਇਹ ਜੀ ਕੋਈ
ਇਹ ਵਾਲ ਤਾਂ ਕੱਟ ਕਰ ਲਾ।
ਫੂਲ ਵਾਲੀ ਮੰਮੀ ਵੀ ਭੁੱਲ ਜਾਂਦੀ ਸਿਰ ਪਾਉਣਾ।
ਨਹੀਂ।
ਬਸ
ਬੁਲਾ ਦਿਓ ਸਤਿ ਸ੍ਰੀ ਅਕਾਲ ਤੁਸੀਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਕਿਆ ਕਹੂਗੀ? ਮੈਂ ਤਾਂ ਦਾਦੀ ਫੂਲ ਵਾਲੀ ਮੰਮੀ ਪਤਾ ਕਿਆ ਕਹੂਗੀ? ਤੁਹਾਡਾ ਪਾਪਾ ਤਾਂ ਮੈਨੂੰ ਟੇਕਣ ਨਹੀਂ ਦਿੰਦਾ, ਇਹੋ ਜਿਹੇ ਸਲੂਕ ਕਰਦਾ, ਦੇਖ ਲਓ ਤਿੰਨ ਦਿਨ ਹੋ ਗਏ ਮੈਨੂੰ ਸਿਰ ਨਹੀਂ ਪਾਉਣ ਦਿੱਤਾ। ਮੰਮੀ ਪਾਪੇ ਪਹਿਲਾਂ ਵੀ ਕਰਦੀ ਹੁੰਦੀ ਆ।
ਚਲੋ।
ਚਲੋ ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲਦੇ ਆ ਜੀ। ਇਹਨਾਂ ਨੇ ਐ ਤਾਂ ਨਿਕਲਣਾ ਨਹੀਂ, ਮੈਨੂੰ ਕੈਮਰਾ ਬੰਦੇ ਕਰਨਾ ਪੈਣਾ ਤਾਂ ਤੁਰਨਾ। ਇੱਕ ਆ ਇਹ ਪਤਾ ਨਹੀਂ ਕਿਹੜੇ ਕਿਹੜੇ ਬੋਲੀ ਜਾਂਦੀ, ਕਿਆ ਬੋਲ ਬੋਲਦੀ ਐ।
ਓਹੋ ਚਾਚੂ, ਆ ਦੇਖ, ਆ ਮੈਮਰੀ ਕਾਰਡ ਉਰੇ ਪਿਆ ਜਿਹੜਾ ਲੈਪਟਾਪ 'ਚ ਤਾਂ ਆ ਮੇਰੀ ਨਿਕਲਦੀ ਆ, ਕੱਲ ਨੂੰ ਤੱਕ ਚੜ੍ਹਦੀ ਚੜਾ ਦਿਓ ਰਿੰਦਰ ਦੇ ਚੈਨਲ ਤੇ।
ਲੈ ਹਾਂ ਪੁੱਤ, ਹਾਂ ਤੇ ਇਹਨੂੰ ਆਏ ਨਾ ਰੱਖ ਜੈਸਮੀਨ, ਇੱਥੇ ਤੇ ਚੱਕਣਾ ਕਿਸੇ ਨੇ, ਉਹ ਉਹਦੇ ਉੱਪਰ ਰੱਖ ਦੇ।
ਕਿੱਥੇ ਰੱਖਾਂ ਮੈਂ? ਉਹੀ ਆ, ਇੱਥੇ ਰੱਖ ਦਵਾਂ?
ਹਾਂ, ਮੈਮਰੀ ਕਾਰਡ ਨੂੰ ਤਾਂ ਤੂੰ ਉਹਦੇ 'ਚ GoPro 'ਚ ਫਸਾ ਦੇ, ਇੱਥੇ GoPro ਪਿਆ ਕੈਮਰਾ ਯਾਰ। ਰੀਤ, ਹਾਂ ਪੁੱਤ, ਕਿਆ? ਹਾਂ ਕਿਆ ਹੈ?
ਉਰੇ ਹੈ ਨਹੀਂ,
ਇੱਥੇ ਹੀ ਰੱਖਿਆ ਵਾ ਕਿਤੇ ਇੱਕ GoPro ਇਹ।
ਚੱਲ ਕੁੜੀ ਇੱਥੇ ਹੀ ਰੱਖ ਦੇਣੀ, ਪਾਪਾ ਨੂੰ ਸਮਝ ਆ ਜਾਣੀ।
ਚਲੋ ਬਈ,
ਚਲੋ
ਬਹੁਤ ਮੈਂ ਉਹੀ ਕਹਿੰਦਾ ਮੈਮਰੀ ਕਾਰਡ ਕੇ ਪਿੱਛੇ ਨਾ ਹੋ ਜਾਵੇ, ਤੇਰੇ ਪਾਪਾ ਨੇ ਫਿਰ ਮੇਰੀ ਕਲਾਸ ਲਾ ਦੇਣੀ ਹੈ।
ਦਿਖ ਜਾਣਾ, ਦਿਖ ਜਾਣਾ ਆ ਦੇਖੋ ਪਿਆ, ਬਸ ਦਿਖ ਜਾਣਾ।
ਦੇਖ ਨਹੀਂ ਜਾਣਾ, ਇੱਥੇ ਹੀ ਪਿਆ ਕਿਤੇ, ਮੈਂ ਕੱਢ ਕੇ ਰੱਖ ਕੇ ਗਿਆ ਉਹਨੂੰ ਸਾਲੇ ਨੂੰ, ਹੁਣ ਦੇਖਣਾ ਹੀ ਨਹੀਂ ਆ ਦੇ ਲੈ, ਪਤਾ ਨਹੀਂ।
ਹਾਏ ਮਾਮਾ ਮਾਮਾ ਪਤਾ ਨਹੀਂ ਕਾਹਦੇ ਕੱਢੀ ਜਾਂਦਾ ਚਾਚਾ।
ਆ ਧੋਤੇ ਹੋਏ ਕੱਪੜੇ ਆ, ਜੇ ਪੈਰ ਮੈਂ ਧੋਤੇ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ।
ਉਹ ਫਿਰ ਤੁਸੀਂ ਮੈਨੂੰ ਮੇਰਾ ਬੀਪੀ ਵਧਾਉਂਦੇ ਨਾ। ਮੈਂ ਕਿਹਾ ਵੀ ਇੱਥੇ ਕੈਮਰਾ ਪਿਆ, ਨਹੀਂ ਜੀ ਇੱਥੇ ਉੱਥੇ ਨਹੀਂ ਹੈਗਾ, ਬਸ ਆਰਤੀ ਗੱਲਾਂ 'ਚ। ਜਾਂ ਮੈਂ ਕਹਿ ਦਿੱਤਾ ਵੀ ਕੈਮਰਾ ਉਰੇ ਪਿਆ, ਉਹਦੇ 'ਚ ਫਸਾ ਦੋ, ਉਹਦੇ 'ਚੋਂ ਕੱਢਿਆ ਮੈਂ, ਉਹਦੇ 'ਚ ਦੇਖ ਕੇ ਪਾਈ ਜੈਸਮੀਨ, ਧੱਕਾ ਨਾ ਕਰੀ।
ਕੱਪੜੇ ਪਤਾ ਕਿਹਦੇ ਇਹ?
ਪੈ ਗਿਆ।
ਬੜੇ ਬੰਦੇ ਦੇ।
ਬੜੇ ਬੰਦੇ ਦੇ, ਮੇਰੇ ਪੁੱਤ ਦੇ ਆ, ਮੈਨੂੰ ਪਤਾ ਹੈ।
ਚਲੋ ਚਲੋ, ਇਹ ਨਿਕਲਦੀ ਆ, ਕੱਲ ਤੱਕ ਚੜ ਜੂਗੀ। ਚਲੋ
ਕੀ ਕਰਨਾ ਇਹੀ ਮੈਡਮ ਨੇ ਮਨਾ ਕਰਿਆ ਵੀ ਫੋਨ ਨਹੀਂ ਦੇਖਣਾ, ਤਾਂ ਤੈਂ ਵੀ ਮੇਰੇ ਸਾਹਮਣੇ ਫੋਨ ਦੇਖਣਾ।
ਬਸ ਫੋਨ ਨਹੀਂ ਦੇਖਣਾ ਪੁੱਤ, ਸਮਝ ਗਿਆ? ਆ ਜਾ, ਉੱਠਿਆ।
ਆ ਜਾ ਕੱਲ ਨੂੰ।
ਚਲੋ ਹੁਣ ਫੋਨ ਦੇਖਣ ਦਾ ਟਾਈਮ ਥੋੜਾ, ਤੁਹਾਡਾ ਜਾਣ ਦਾ ਟਾਈਮ ਹੈ। ਹੈਂ
ਮੈਂ ਵੀ ਉਹਦਾ ਬੰਦ ਕਰਾ।
ਕਿਆ ਕਿਹਾ ਤੇਰੀ ਮੈਮ ਨੇ? ਕਿਆ ਕਿਹਾ ਅੰਬ? ਚੱਲ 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 ਚੱਲ।
ਮੈਡਮ ਨੇ ਕਿਹਾ ਵੀ ਜੇ ਬੱਚਾ ਫੋਨ ਦੇਖੂਗਾ ਤਾਂ ਇਹਦੇ ਬੱਚੇ ਦੇ ਅੱਖਾਂ 'ਚ ਖੂਨ ਆਊਗਾ।
ਹੈ ਅੰਬ?
ਹਾਂ, ਟੌਮੀ ਦੀ ਰੋਟੀ ਪਈ ਹੈ ਜੀ, ਚਲੋ ਪਹਿਲਾਂ ਪਾਮਾ ਚੱਲ ਗਿਆ।
ਚਲੋ ਟੋਮੀ ਦਾ
ਇਹਨੂੰ ਮੈਨੂੰ ਲੱਗਦਾ ਨਾ ਗੋਲ ਗੱਪੇ ਬਣਾਉਣੇ ਸਿੱਖ ਲੈਣੇ ਰੀਤ ਨੇ, ਜਿਹੜੇ ਹਾਲਾਤ ਲੱਗਦੇ ਆ ਮੈਨੂੰ।
ਮੈਂ ਦਹੀਂ ਵਾਲੇ ਖਾਊਂਗੀ।
ਹੈਂ, ਦਹੀਂ ਵਾਲੇ ਖਾਊਂਗਾ।
ਮੈਂ ਵੀ ਦਹੀਂ ਵਾਲੇ ਖਾਣੇ ਆ।
ਸਾਰੇ ਦਹੀਂ ਵਾਲੇ ਖਾਓਗੇ ਮੈਨੂੰ ਲੱਗਦਾ ਅੱਜ ਤੁਸੀਂ।
ਮੈਂ ਤਾਂ ਆਟੇ ਵਾਲੇ ਖਾਣੇ।
ਘਰ ਦਹੀਂ ਨੂੰ ਪੁੱਛਦੇ ਨਹੀਂ ਤੁਸੀਂ।
ਤੁਹਾਡੇ ਨਾਲ।
ਉਹ ਕਹਿੰਦਾ ਕਰਨ ਮੈਂ ਤੁਹਾਡੇ ਨਾਲ ਖਾਊਂਗਾ।
ਬਸ ਫਿਰ ਠੀਕ ਹੈ।
ਹਾਂ,
ਜ਼ਰੂਰੀ ਖਰਾਬ ਕਰਨੀ ਹੈ।
ਅੱਜ ਸਾਰੇ ਦਹੀਂ ਵਾਲੇ ਆ। ਤੈਂ ਕਿਹੜੇ ਖਾਣੇ ਆ?
ਦਹੀਂ।
ਨਹੀਂ ਨਹੀਂ
ਹਾਂ,
ਇਹਨੇ ਸੁੱਖੋ ਮੰਮਾ ਔਰ ਦੀਦੀ ਨਾਲ ਖਾ ਲੈਣੇ।
ਨਹੀਂ ਵਾਲੇ।
अभी दरवाजे में बना दूँ।
ਘਰ ਘਰ ਜਿਹੜੇ ਦਹੀਂ ਵਾਲੇ ਬਣਦੇ ਆ, ਉਹ ਤਾਂ ਤੁਸੀਂ ਖਾਂਦੇ ਨਹੀਂ ਦਹੀਂ ਨੂੰ।
ਕਿਹੜੇ ਦਹੀਂ ਵਾਲੇ ਬਣਦੇ ਘਰੇ?
ਦਹੀਂ ਦਾ ਘਰ ਬਣਾਉਂਦੀ ਐ, ਉਹ ਖਾ ਲਿਆ ਕਰੋ ਭੋਰਾ।
ਉਹ
ਹੋ
ਪੂਰਾ ਟੱਪ ਕੇ ਖਾਂਦੇ ਆ।
मिर्च
ਹਾਂ,
तीखा पानी है। हाँ जी। ठीक।
ਦਹੀਂ ਵਾਲੇ ਖਾਂਦਾ ਤਾਂ ਪਿਆ।
ਇਹ ਸਪੈਸ਼ਲ ਦਹੀਂ ਹੁੰਦਾ ਕੋਈ ਕਿ ਵੇਰਕਾ ਵਾਲੀ ਆ?
नहीं वो फिर के फेंट देंगे, वो पतला हो जाता है।
ਅੱਛਾ, ਫੈਂਟ ਕੇ ਪਤਲਾ ਕਰ ਦਿੰਦੇ ਇਹਨੂੰ। ਹਾਂ,
ਔਰ ਵੀ ਪਾਦੇ ਨਾਲ।
ਕਿਆ ਕਿਆ ਕਹਿੰਦੀ?
ਕੌੜੀਆਂ ਵੀ ਪਾਤੀਆਂ ਨਾਲ।
ਪਕੌੜੀਆਂ ਵੀ ਪੈਣੀ ਹੈ ਇਹਦੇ 'ਚ।
पानी नहीं थी कि नहीं पाना थी कोई उधर दे देना।
ਦੱਸ ਦੇ, ਜੇ ਨਹੀਂ ਪਾਉਣਾ ਤਾਂ ਦੱਸ ਦੇ।
ਪਿਆਜ਼ ਵੀ ਪਾਤੇ।
ਹਾਂ, ਪਿਆਜ਼ ਵੀ ਪਾ ਦੇ।
हाँ जी, आप दस दो, कोई नहीं। जितना खाना इतना खा लो।
ਆਇਆ ਗੱਡੀ ਚ ਨੂੰ ਆਇਆ।
हाँ जितना।
ਜਾ
ਇਹਦੇ ਪਰ ਪਾ ਦੋ, ਇੱਧਰ ਪਿੱਛੇ ਫੜਾ ਦਿਓ ਪਲੇਟ। ਚੱਲ ਆਇਆ, ਦੀਦੀ ਨੂੰ ਫੜਾ ਕੇ ਆਈ।
हाँ जी भाई।
ਜਾ ਫੜਾ ਦੀਦੀ ਨੂੰ ਜਾ।
ਦੂਜੀ ਪਲੇਟ ਫੜਾ ਦੋ।
ਕਰਨ ਫੜਾਇਆ ਹੋਗਾ, ਕਰਨ ਨੂੰ ਤੇ ਭੇਜ ਦੇ।
ਇਹਨੇ ਰੀਤ ਨੇ ਵੀ ਜਾਣਾ ਨਾਲ।
ਰੀਤ ਜਾ ਦੀਦੀ ਨਾਲੇ ਖਾ।
ਖਾਊਂਗਾ।
ਹਾਂ ਹਾਂ, ਦੀਦੀ ਨਾਲੇ ਖਾਲੀ ਗੱਡੀ 'ਚ ਜਾ।
ਇੱਧਰ ਨੂੰ ਚੱਲਦੇ।
ਉਹ ਯਾਰ ਉਧਰ ਨੂੰ ਨਿਕਲੋ ਜੀ, ਜਾ। ਹੂੰ,
फिर तो खाने मुँह में पानी नहीं है।
ਆਉਂਦਾ ਮੂੰਹ 'ਚ ਪਾਣੀ? ਨਹੀਂ, ਮੈਨੂੰ ਨਹੀਂ ਲੱਗਦਾ ਹੈਗਾ।
ਪਾ ਦੋ ਪਾ ਦੋ ਪਾ ਦੋ।
ਪਾ ਦੋ ਪਾ ਦੋ, ਜਿਹੜੀ ਆਈਟਮਾਂ ਪੈਣ ਵਾਲੀਆਂ ਪਾ ਦੋ ਇਹਦੇ 'ਚ, ਛੱਡਿਓ ਨਾ ਕੁਝ ਵੀ।
ठीक। तो तो बढ़िया भी पा
ਹਾਜ਼ਮਾ ਦਰੁਸਤ ਆ ਸਾਰਾ। ਹੈਂ,
मैं क्या
ਬਿਠਾ ਦੇ ਉਹਨੂੰ ਗੱਡੀ ਟਾਕੀ ਖੋਲ
ਆ
ਦਰੀਆਂ ਵੀ ਪਾ ਦਾਂ
ਕੇ।
ਆ ਵੀ ਪਾ ਦੇ ਪਾ ਦੇ।
ਫਿਰ ਤਾਂ ਮੈਂ ਕਿਹਾ।
ਤੇ ਜੇ ਤਾਂ ਦੇਖ ਸਵਾਦ ਲੱਗ ਗਏ
ਉਹਨੂੰ ਕਿਹੋ ਟਾਕੀ ਖੋਲ ਕੇ ਬਿਠਾ ਦੇ। ਤਾਂ ਹੀ ਮੈਂ
हाँ
ਫਿਰ ਤੇ ਤਾਂ ਹਫ਼ਤੇ ਬਾਅਦ ਇੱਥੇ ਆਇਓ ਕਰਨਾ ਤੇਰੇ ਕੋਲ, ਜੇ ਨਾ ਲੱਗੇ ਫਿਰ ਭਾਈ ਰੱਬ ਰਾਖਾ।
ਜਾਂਦੀ ਸੀ।
हाँ, सही है। नहीं, कोशिश तो पूरी करें ਵਧੀਆ ਕਰਕੇ ਬਣਾ।
ਆ ਤਾਂ ਹੁਣ ਦਿਲ ਮੇਰਾ ਵੀ ਕਰਦਾ ਵੀ ਮੈਂ ਵੀ ਖਾ ਲਵਾਂ।
ਪਹਿਲਾਂ ਆ ਖਾ ਲਈਏ।
ਖਾਓ ਜੀ ਖਾਓ, ਤੁਸੀਂ ਖਾਓ। ਇਹਨੂੰ ਆਏ ਵੇ ਉਧਰ ਦੇਖੀ ਆ ਭੁੱਖੜ, ਕਹਿੰਦੇ ਭੁੱਖੜ। ਮੈਂ ਕਾਹਨੂੰ ਭੁੱਖੜ, ਭੁੱਖ ਤਾਂ ਤੁਹਾਨੂੰ ਲੱਗੀ ਵੀ ਐ। ਕਰਨ
ये मीठा मिक्स खट्टा वाला दे दियो, मैं ठंडा हुआ हुआ है।
ਖੱਟਾ ਜਿਹਾ ਜ਼ਿਆਦਾ ਦਿਓ ਮੈਨੂੰ ਜ਼ਿਆਦਾ।
ਹਾਂ, ਮਿਕਸ ਆ, ਪਹਿਲਾਂ ਟੈਸਟ ਦੇਖ ਕੇ ਜੇ ਜਿਹਾ ਚਾਹੁੰਦੇ ਉਹ ਜਿਹਾ ਮਿਲ ਜੂ।
नहीं, मिक्स करे जी।
ਹਾਂ
ਮਿੱਠਾ ਘੱਟ ਪਾਇਓ।
अच्छा जी।
ਹਾਂ, ਕਰਨ ਕਿਵੇਂ ਆ? ਓਕੇ
ਇਹਨੂੰ ਵੀ ਖਾਲੀ ਦੇ ਦਿਓ।
ਆਇਆ ਇੱਧਰ ਨੂੰ, ਕੌਲੀ ਫੜ ਲਾ, ਮੈਂ ਵੀ ਫੜ ਲੈਂਦਾ ਕੌਲੀ ਤਾਂ ਇੱਕ।
हाँ।
ਘੱਟ ਮਿੱਠਾ ਪਾਇਆ ਜਾ।
ਸੁੱਖੋ ਭੈਣ ਜੀ ਦੀ ਤਾਂ ਜ਼ਬਾਨੇ ਬੰਦ ਹੋ ਗਈ। ਕਿੱਕਣਾ
ਲੈ ਮੈਂ ਤੁਹਾਡੀ ਵੀ ਕਰਦਾ।
ਹੂੰ।
ਦੋ ਦੇ ਦੇ, ਕਿੱਧਰ ਦੇ ਦੋ।
ਚਲੋ ਛਕ ਲਈ ਜੀ, ਫੇਰ ਮਿਲਦੇ ਤੁਹਾਨੂੰ।
ਮੰਮਾ ਨੂੰ ਇੱਧਰ ਨੂੰ ਕਰ ਦੇ, ਤੂੰ ਨੂੰ ਹੋ ਜਾ।
ਉਹਨਾਂ ਨੂੰ ਹੋ ਜਾ। ਪਾਣੀ ਉਹਨਾਂ ਠੰਡਾ ਨਹੀਂ ਹੈਗਾ, ਪਤਾ ਨਹੀਂ ਕਿਆ ਚੱਕਰ ਆ। ਹੁਣ ਤਾਂ ਗਰਮੀਆਂ 'ਚ ਠੰਡਾ ਚਾਹੀਦਾ ਪਾਣੀ ਪੂਰਾ ਹੈ ਨਾ। ਹਜੇ ਤੇਰੀ ਬਰਫ਼ ਤਾਂ ਹੁਣ ਪਾਈ ਵੀ ਨਹੀਂ ਹੈਗੀ, ਬਰਫ਼ ਉੱਕਣਾ ਜਿੰਨੀ ਚਾਹੀਦੀ ਹੈ ਨਾ ਉਹਨਾਂ ਪਾਣੀ ਕੂਲ ਤਾਂ ਨਹੀਂ ਹੈਗਾ ਜਿੰਨਾ ਚਾਹੀਦਾ।
ਅੱਧਾ ਕਰਿਆ ਹੋਣਾ ਉਹਨਾਂ ਨੇ।
ਹਾਂ।
ਲੋ।
ਲਿਆਓ ਜੀ, ਲੋ ਜੀ, ਛਕੋ ਜੀ। ਗੋਲ ਗੱਪੇ ਖਾ ਕੇ ਜੀ ਪਹੁੰਚ ਗਏ ਜੈਸਮੀਨ ਦੇ ਘਰ ਤੇ ਦੁੱਧ ਰੈਡੀ ਆ ਇੱਧਰ। ਮਿਲੋ ਜੀ। ਤੂੰ ਤਾਂ ਬੁਲਾ ਦੇ ਮੇਰੇ ਪੁੱਤ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕੇ ਸੇਵਾ ਵੀ ਕਰਦੇ ਕਿ ਨਹੀਂ? ਹੈਂ, ਕਰਦੇ ਨਹੀਂ, ਕੰਮੇ ਕਰਾਈ ਜਾਂਦੇ। ਤੂੰ ਵੀ ਤਾਂ ਤੂੜੀ ਦੇ ਸੀਜ਼ਨ ਚ ਆਈ ਆ, ਉਧਰ ਤੂੜੀ ਢੋਣ ਲੱਗੇ ਵੀ ਵਿੱਚੇ ਕਣਕ ਦਾ ਕੰਮ ਹੈ। ਇਹਨਾਂ ਨੂੰ ਤਾਂ ਫੋਨ ਤੱਕ ਮਤਲਬ ਆ ਜਵਾਕਾਂ ਨੂੰ, ਜੇ ਫੋਨ ਆ ਕੋਲ ਦਾ ਖੁਸ਼ ਆ।
ਫੋਨ ਤਾਂ ਛੱਡਦੇ ਨਹੀਂ ਆ, ਬਸ ਫੋਨਾਂ ਤੱਕ ਹੀ ਆ ਇਹਨਾਂ ਨੂੰ।
ਸਾਡੇ ਵੀ ਐ ਜੀ ਹੋ ਗਏ।
ਭੈਣ ਜੀ ਕਹਿੰਦੀ ਮੈਨੂੰ ਕਾਤੇ ਲਿਆ ਗੋਲ ਗੱਪੇ, ਪੱਲੇ ਪੜੋਂ ਖਾਇਆ ਆ।
ਮੈਂ ਤਾਂ ਖਾਦੇ ਨਹੀਂ।
ਮੈਂ ਤਾਂ ਕੋਈ ਨਹੀਂ ਝੂਠੇ
ਹਾਂ, ਖਾਧਾ ਨਹੀਂ। ਆਹੋ, ਸਾਡਾ ਵੀਡੀਓ ਚ ਟੰਡੋਰਾ ਆਪ ਵੀਡੀਓ ਬੰਦ ਕਰਕੇ ਸਾਰਿਆਂ ਨੂੰ ਦੁੱਗਣੇ ਖਾਦੇ।
ਮੈਂ ਕਿੱਥੇ ਖਾਦੇ ਆ ਗੋਲ ਗੱਪੇ, ਮੈਂ ਤਾਂ ਘਰ ਜਾ ਕੇ ਪ੍ਰਸਾਦਾ ਛਕੂੰਗਾ।
ਦੀਦੀ ਕਹਿੰਦੀ ਇੰਨਾ ਕਿੰਨੇ ਕੁ ਖਾਣੇ ਵੀ ਕੀ ਰੇੜੀ ਖਾਲੀ ਕਰਕੇ ਜਾਊਗਾ? ਮੈਂ ਪਤਾ ਨਹੀਂ।
ਮੈਂ ਤਾਂ ਰੇੜੀ ਨਹੀਂ ਖਾਲੀ ਹੁੰਦੀ।
ਮੰਮੀ ਉਰੇ ਮਾਰ ਮਾੜਾ ਜਾ।
ਉਹਦੇ ਵੀਡੀਓ ਬਣ ਗਈ, ਉਹਦੇ ਵੀਡੀਓ।
ਹੂੰ।
ਮਾਸੀ ਕਹਿੰਦੀ ਰਾਤ ਲਾ ਕੇ ਜਾਣਾ, ਮੰਮੀ ਕਹਿੰਦੀ ਹੁਣ ਜਾਣਾ।
ਮਰਜ਼ੀ ਹੈ, ਦੇਖੋ ਦੇਖਣਾ ਤੁਹਾਡੇ ਦਿਲ ਕਰਦਾ ਉਹ ਕਰ ਲਓ।
ਮੈਂ ਤਾਂ ਆਪ ਕਹਿੰਦੀ ਆ ਵੀ ਲਾ ਜਾ ਰਾਤ।
ਜਾ।
ਮੰਮੀ ਤਾਂ ਕਾਹਲੀ ਹੋਈ ਪਈ ਆ।
ਮੈਂ ਤਾਂ ਆਪ ਕਹਿੰਦੀ ਆ, ਮੰਮੀ ਤੂੰ ਫੜ ਲੈ ਕਿਸੇ ਢੰਗ ਨਾਲ।
ਬਾਈ ਨਹੀਂ ਆਇਆ ਹੈਗਾ ਨਾਲ ਤਾਂ ਕਰਕੇ।
ਉਹ ਅੱਗੇ ਤਾਂ ਬਾਈ ਸ਼ਲੋਕ ਸੁਣਨੇ ਪਾਪਾ ਤੇ।
ਆ ਚੱਲ। ਨਹੀਂ ਉਹ ਮੇਰੇ ਗਾਣਾ ਨਹੀਂ ਜਾਣ
ਨਾ ਹੁੰਦਾ ਹੀ ਐ ਐ ਤਾਂ।
ਹੋ ਸਕਦਾ।
ਯਾਦ ਆਉਂਦਾ।
ਕਿਹੜਾ?
ਆਹੀ ਜਿਹੜਾ ਮੈਂ ਕਹਿੰਦੀ ਸੀ।
ਕਿਹੜਾ ਪਤਾ ਤਾਂ ਲੱਗੇ।
ਮੈਂ ਫੇਰ ਭੁੱਲ ਗਈ, ਮੇਰਾ ਨਾਮ ਹੀ ਭੁੱਲ ਗਈ, ਉਹ ਤਾਂ ਤੁੱਕ ਵੀ ਭੁੱਲ ਗਈ।
ਯਾਦ ਕਰ ਲਓ।
ਘਰੋਂ ਤੁਰਨ ਲੱਗੇ ਨੇ ਕਿਹੜਾ ਗਾਣਾ ਕਹਿੰਦੀ ਸੀ?
ਪਤਾ ਨਹੀਂ, ਮੇਰੇ ਵੀ ਨਹੀਂ ਯਾਦ ਇੰਨਾ, ਮੇਰਾ ਦਿਮਾਗ ਤਾਂ ਹੈ ਨਹੀਂ ਤੇਜ਼ ਵੀ ਕਿਹੜਾ ਗਾਣਾ ਤੂੰ ਕਹਿੰਦੀ ਸੀ ਕਿਹੜਾ ਨਹੀਂ।
ਉਹ ਚੱਲ ਕੋਈ ਗੱਲ
ਹਾਂ, ਆ ਸੌਂ ਗਿਆ ਹੈ।
ਨੀ। ਆ ਗਿਆ ਭੁੱਖਾ ਤਾਂ ਰੋਂਦਾ ਤਾਂ।
ਇਹਦੀ ਜਿਹੜੀ ਸਿੱਕਰੀ ਜੀ ਉਤਰੀ ਨਾ, ਇਹਦੇ ਨਾਲ ਵਾਲ ਵੀ ਉਤਰ ਗਏ ਸਿਰ ਪਰ ਤੇ ਸਾਰੇ।
ਹਾਂਜੀ, ਹੁਣ ਤਾਂ ਫੇਰ ਆ ਗਈ ਸਿੱਕਰੀ, ਲਾ ਦੁਬਾਰਾ ਹੋਣ ਲੱਗ ਗਈ, ਵਾਲ ਹੋਣ ਲੱਗ ਗਏ, ਸਿੱਕਰੀ ਫੇਰ।
ਹੂੰ ਨਹੀਂ, ਇੱਕ ਇੱਕ ਵਾਰ ਦਿਖਾ ਲੈਣਾ ਤੈਨੂੰ ਡਾਕਟਰ ਨੂੰ, ਕੋਈ ਚੱਕਰ ਤਾਂ ਨਹੀਂ ਵੀ ਇਹਦੇ।
ਨਾ ਨਾ ਹੁੰਦੇ
ਹਾਂ
ਨਹੀਂ ਨਹੀਂ, ਇਹਦਾ ਕੋਈ ਚੱਕਰ ਨਹੀਂ ਹੈਗਾ,
ਸੀ, ਦਵਿੰਦਰ
ਹਾਂ
ਇਹ ਤਾਂ ਇਹ ਹੋ ਗਿਆ।
ਕਿਹਾ ਸੀ ਉਹਨਾਂ ਕਿ ਨਾਰੀਅਲ ਦਾ ਤੇਲ ਲਾਓ,
ਹਾਂ ਹਾਂ
ਨਾਰੀਅਲ ਤੇਲ ਲਾਓ।
ਫਿਰ ਉਹ ਮੰਮੀ ਨੇ ਲਾਇਆ, ਉਤਰ ਗਏ ਤੇ ਹਨਾ ਸਿੱਕਰੀ ਉਤਰ ਗਈ ਤੀ।
ਸਿੱਕਰੀ ਤਾਂ ਉਤਰ ਗਈ ਸੀ।
ਹੁਣ ਤਾਂ ਨਹੀਂ ਤੰਗ ਕਰਦਾ ਹੈ?
ਨਹੀਂ, ਹੁਣ ਨਹੀਂ ਬਹੁਤਾ ਕਰਦਾ, ਹੁਣ ਤਾਂ ਭੁੱਖਾ ਹੀ ਰੋਂਦਾ ਜਾਂ ਲੈ ਜੇ ਬਾਥਰੂਮ ਕਰਨਾ ਤਾਂ ਰੋਣਾ, ਜੇ ਭੁੱਖਾ ਹੀ ਤਾਂ।
ਹਾਂ, ਹੁਣ ਤਾਂ ਹੁਣ ਤਾਂ ਸੋਝੀ ਪਰ ਆ ਗਿਆ। ਹਾਂ
ਹਾਂ, ਨਿਸ਼ਾਨੀ ਹੋ ਗਈ ਹੁਣ ਰੋਂਦਾ। ਮੰਮੀ ਜਦ ਕਹਿੰਦੇ ਨੇ ਬਾਥਰੂਮ ਕਰਨਾ ਹੈ।
ਹਾਂ
ਗਿੱਲੇ ਕਰਕੇ।
ਹੋਰ
ਹਾਂ, ਅ- ਕਰ ਕਰਕੇ ਨਹੀਂ ਰੋਣਾ, ਜਦ ਕਰਨਾ ਜਦ ਰੋਣਾ ਹੈ।
ਹਾਂ
ਯਾਦ ਰੋਣਾ ਵੀ ਸਮਝਣਾ, ਸਮਝ ਜੋ
ਹਾਂ,
ਜਸਾ ਨਹੀਂ ਫਿਰ ਆਪਾਂ ਨੇ ਜਿਹੜੀ ਕਾਰਵਾਈ ਪਾਉਣੀ ਪਾ ਦੇਣੀ।
ਨਾ ਉਹ ਤਾਂ ਕਰੇ ਦੇਣੀ ਅਸੀਂ ਫਿਰ।
ਮੈਂ ਕਿ ਉਹ ਬਾਹਰ ਬੈੱਡ ਪਿਆ, ਜੇ ਮੰਮੀ ਇੱਧਰ ਉੱਧਰ ਫਿਰਦੇ ਆ ਕੋਈ ਵੀ, ਇਹ ਨਾ ਇੱਧਰ ਨੂੰ ਦੇਖੀ ਜਾਂਦਾ, ਇੱਧਰ ਨੂੰ ਪਾ ਦਿੰਦੇ ਉਹ ਆ ਆਪਣੇ ਆਪ ਚ ਬੁਲਾਉਂਦਾ ਸਾਰੇ ਨੂੰ, ਮੈਨੂੰ ਦੇਖੋ।
ਆਏ ਉਹ ਗੱਲਾਂ ਕਰਦਾ, ਗੱਲਾਂ
ਨਾ ਮੈਂ ਉਦਣ ਦੇਖਿਆ, ਉਦਣ ਇਕੱਲੇ ਹੀ ਪਿਆ ਆਪਣਾ ਲੱਤਾਂ ਬਾਹਾਂ ਜਿਹੀਆਂ ਮਾਰੀ ਗਿਆ, ਖੇਲੀ ਗਿਆ ਪੱਖੇ ਨੂੰ ਦੇਖ ਕੇ।
ਦੁੱਧ
ਉਹ ਨਹੀਂ ਉਹ ਕਰਦਾ ਵੀ।
ਸੁੱਖਾ ਮੰਮਾ ਪੀਊਗੀ ਦੁੱਧ।
ਹੁਣ ਤਾਂ ਟਿਕ ਜਾਂਦਾ ਹੈ।
ਚੱਕੋ ਵੀ ਦੁੱਧ ਦੀ।
ਮੈਂ ਕੋਈ ਨਹੀਂ ਲੈ ਕੇ, ਮੇਰੇ ਪਰ ਨੂੰ ਅੱਖਾਂ ਕੱਢੋ।
ਕਿਆ ਹੋ ਗਿਆ?
ਉਹਦੇ ਕਿ ਕਿਵੇਂ ਅੱਖਾਂ ਕੱਢਣ ਲੱਗੀ ਹੋਈ ਆ। ਮੈਂ ਤੈਨੂੰ ਕੀ ਕਹਿ ਕੇ ਆਈ ਤੀ ਕੁੜੇ?
ਕਿਆ ਹੋ ਗਿਆ?
ਭਾਈ ਤੁਸੀਂ ਤਾਂ ਬਹੁਤ ਕੁਝ ਕਹਿੰਦੇ, ਹੁਣ ਮੈਂ ਕਿਆ ਕਰਾਂ, ਮੈਂ ਦੁੱਧ ਨਹੀਂ ਮਿਲਿਆ।
ਆ ਮੇਰੇ ਡੰਡੇ ਪਵਾ ਦਿੱਤੇ ਮੇਰੀ ਜਠਾਣੀ ਨੇ ਤਾਂ ਮੇਰੀ ਚੱਲਣੀ ਵੀ ਤੈਨੂੰ ਦਵਾ ਦੇਣੀ ਮੈਨੂੰ।
ਮੈਂ ਵੀ ਨਹੀਂ ਤਾਂ ਕਿਹਾ, ਮੇਰੀ ਜਠਾਣੀ ਕਹਿ ਦਿੰਦੀ ਹੈ ਤੈਨੂੰ ਅਕਲ ਨਹੀਂ ਹੈਗੀ, ਲੋ- ਦੁੱਧ ਵੀ ਕਰਦਾ, ਦੁੱਧ ਪੀਓ, ਦੁੱਧ ਪੀਓ।
ਆਣੇ ਨੇ ਮੈਨੂੰ ਇਹ ਵੀ ਹੁਣ ਮੈਨੂੰ ਘਰ ਜਾ ਕੇ ਦੇਖੀ ਕੀ ਕਹਿਣਾ ਨੇ।
ਹਾਂ ਵੀ ਦੁੱਧ ਭਾਈ ਆਏ ਤਾਂ ਸੇਵਾ ਕਰਨੀ ਪੈਂਦੀ ਮਾੜੀ ਮੋਟੀ।
ਤੇਰੀ ਅੱਗ ਲੱਗੀ ਹੋਈ ਤੀ ਇੱਥੇ ਦੁੱਧ ਪੀਣ
ਹਾਂ, ਨਾ ਨਾ।
ਨਹੀਂ, ਮੇਰੀ ਗੱਲ ਸੁਣ, ਨਹੀਂ ਹੁਣ ਆਏ ਕਦੀ ਸੇਵਾ ਤਾਂ ਕਰਨੀ ਪੈਂਦੀ, ਹੁਣ
ਦੀ, ਤੇਰੀ ਅੱਗ ਲੱਗੀ ਹੋਈ ਤੀ।
ਹਾਂ,
ਆਹੀ ਕੁਛ ਸੇਵਾ, ਹੋਰ ਤਾਂ ਕੁਛ ਹੈ ਨਹੀਂ, ਹੁਣ ਦੁੱਧ ਦਾਣੀ ਆ ਹੈ।
ਜਠਾਣੀਆਂ ਤੋਂ ਭੈਣੇ ਡਰਨਾ ਪੈਂਦਾ ਹੈ। ਜਠਾਣੀਆਂ ਕਹਿਣਾ ਬਹੁਤ ਸੌਖੀ ਗੱਲ ਨਹੀਂ ਹੈ ਕਿ ਬਹੁਤ ਔਖਾ ਹੈ।
ਆਓ
ਇਹ ਮੈਨੂੰ ਨਹੀਂ ਉਹਦਾ ਡਰ ਲੱਗਦਾ ਵੀਰ ਜੀ,
ਆ ਮੈਨੂੰ ਤਾਂ ਲੱਗਦਾ ਜਿਹੜੀ ਹੁਣ ਮੈਨੂੰ ਗਲਾ ਮੂੰਹ ਚ ਕੱਢਣ ਲੱਗੀ ਆ।
ਮੈਨੂੰ ਤਾਂ ਪਿਆਰ ਕਰਦੀ।
ਆ ਜਾ।
ਨਾ ਭਾਈ
ਕੁਛ ਪਤਾ ਕਿਆ ਗੱਲ ਹੈ, ਕੁਛ ਕੜੀ ਚੌਲ ਬੜੇ ਹਲੇ ਜਾ ਕੇ ਖਾਣੇ ਆ ਉਹ।
ਅੱਛਾ ਉਹਦੇ ਵਿੱਚ ਤਿਆਰ ਮਰ ਜਾਣੀ ਆ।
ਗੱਲ ਮੇਨ ਮੁੱਦਾ ਆਹ ਹੈ, ਹਲੇ ਖਾਣੇ ਆ।
ਭੁੱਖ ਮਰ ਜਣੀ ਬਈ, ਬਾਕੀ ਗੱਲ ਸਹੀ।
ਦਸ ਮਿੰਟ ਅੱਧਾ ਘੰਟਾ ਕੇ ਖਾ ਲਿਓ।
ਹਾਂ, ਉਧਰ ਲਵਪ੍ਰੀਤ ਕਹਿੰਦੀ ਤੁਰ ਕੇ ਜਾਓ।
ਤੇਰੀ ਵਜ੍ਹਾ ਨਾਲ ਅੱਜ ਮੇਰੀ ਜਠਾਣੀ ਰੁੱਸ ਜਾਣੀ ਆ ਨੀ।
ਤੁਰ ਕੇ ਨਹੀਂ ਜਾਣਾ, ਤੁਰ ਕੇ ਵਾਲੀ ਤਾਂ ਗੱਲ ਕਰੋ ਨਾ ਸਾਡੇ ਕੋਲ।
ਦੁੱਧ ਦੁੱਧ ਪੀ ਕੇ ਬੁੱਢੇ
ਕਿਆ ਗੱਲ ਆ, ਅਸੀਂ ਜਾ ਨੀ ਸਕਦੇ?
ਜਾਓ, ਮੈਂ ਕਿਹੜੇ ਰੋਕਿਆ ਤੁਹਾਨੂੰ?
ਖਾਂਦੇ ਪੀਂਦੇ ਘਰਾਂ ਚੋਂ ਆਈਆਂ ਹੋਈਆਂ,
ਨੇੜੇ ਪਾਉ
ਮੈਂ ਜੈਸਮੀਨ, ਉਹ ਮੇਰੀ ਗੱਲ ਸੁਣੋ, ਮੈਂ ਬਾਹਰ ਬੈਠਾ ਤਾਂ ਸਰਦਾਰ ਜੀ ਕੋਲ ਬੈਠਾ ਗੱਲਾਂ ਲੱਗ ਗਿਆ ਤਾਂ ਮਨ ਮੈਨੂੰ ਨੀਂਦ ਜੀ ਲੱਗ ਗਈ ਤੇ ਹੁਣ ਮੈਂ ਉੱਥੇ ਹੀ ਸੌਂ ਜਾਣਾ ਸਰਦਾਰ ਜੀ ਕੋਲੇ ਮੰਜਾ ਢਾ ਕੇ, ਤੁਸੀਂ ਤੁਰ ਕੇ ਜਾਓ।
ਮਾੜੇ ਧੀਵੇਂ ਨਹੀਂ ਤੇ ਉਹ
ਹੈਂ,
ਰਾਤ ਆ ਦਿਨ ਚ ਚਲੇ ਜਾਣਾ ਤਾਂ
ਸਾਈਕਲ ਲੈ ਜਾਓ।
ਰਾਤ ਕਰਕੇ ਨਹੀਂ ਜਾਊਂਗਾ।
ਰਫਲ ਵੀ ਨਹੀਂ ਹੈਗੀ ਮੇਰੇ ਕੋਲ, ਨਹੀਂ ਤਾਂ ਰਫਲ ਲਵਾ ਦੋ।
ਉਹ ਕਹਿੰਦੀ ਕੁੜਮ ਵਾਲਾ ਸਾਈਕਲ ਲੈ ਜਾਓ ਉਧਰ, ਲਵਪ੍ਰੀਤ ਕਹਿੰਦੀ।
ਤੇ ਕਿਆ ਵਾ ਮਰ ਜਣੀ ਨੂੰ ਗੱਲਾਂ ਆਉਂਦੀਆਂ।
ਇੱਕ ਜਣਾ ਇੱਕ ਨਿਆਣਾ ਮੂਹਰੇ ਬਿਠਾ ਦਿਓ, ਇੱਕ ਪਿੱਛੇ ਜਿਹੜਾ, ਇੱਕ ਜਣਾ ਬਹਿ ਕੇ ਗੋਦੀ ਚੱਕ ਲਿਓ।
ਚਾਚੇ ਤੇ ਉਰੇ ਤੇ ਕਤਾਉਣਾ।
ਉਹ ਮੈਂ ਸੌਂ ਜਾਣਾ ਬਾਹਰ ਸਰਦਾਰ ਜੀ ਨਾਲ ਮੰਜਾ ਢਾ ਕੇ।
ਹੋ ਗਏ, ਇੱਕ ਕਰਨ ਹੋ ਗਿਆ, ਇੱਕ ਇਹ ਅੱਛਾ ਨਹੀਂ ਮੈਂ ਮਰ ਨਹੀਂ, ਇਹ ਤਾਂ ਕਹਿੰਦਾ ਅੱਜ ਮੈਂ ਇੱਥੇ ਰਹਿਣਾ।
ਹਾਂ, ਮਾਸੀ ਸਾਈਕਲ ਚਲਾਊਗੀ, ਸ਼ੁਭ ਨੂੰ ਮੂਹਰੇ ਬਿਠਾ ਕੇ।
ਉਹ ਕਾਹਨੂੰ ਵੀ ਠੀਕ ਆ, ਮੈਨੂੰ ਕਹਿੰਦੇ ਸਰਦਾਰ, ਉਹ ਮੇਰੀ ਗੱਲ ਸੁਣ, ਸਰਦਾਰ ਜੀ ਕਹਿੰਦੇ ਨਿਆਣੇ ਗਏ ਵੇ ਦੋਵੇਂ ਤੂੜੀ ਬਣਾਉਣ, ਵੀ ਉਹ ਉੱਥੇ ਗਏ ਵੇ ਆ, ਵੀ ਅਸੀਂ ਇਕੱਲੇ ਹੀ ਆ, ਵੀ ਚੱਲ ਮੈਂ ਬਾਹਰ ਬੈਠਾ, ਮੈਂ ਚਲੋ ਮੈਂ ਵੀ ਤੁਹਾਡੇ ਕੋਲੇ ਬਹਿ ਜਾਂਦਾ, ਦੁੱਖ ਸੁੱਖ ਕਰਿਆ ਅਸੀਂ ਦੋ ਜਣੇ ਆਪਸ ਵਿੱਚ।
ਉਹ ਨਹੀਂ ਪੁੱਤ ਨਹੀਂ,
ਹੈਂ, ਤੇ ਮੈਨੂੰ ਕਿਹਾ ਉੱਥੇ ਮੈਂ ਮੰਜਾ ਢਾ ਕੇ ਉੱਥੇ ਹੀ ਪੈ ਜਾਣਾ ਉਹਨਾਂ ਕੋਲੇ।
ਤੁਸੀਂ ਜਾਓ ਤੁਰ ਕੇ, ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਤੁਰ ਕਿਵੇਂ ਹੁੰਦਾ।
ਉਹ ਆਦੀ ਵੀ ਦੇਤੀ ਐਡੀ ਵੱਡੀ। ਇਹ ਉਹ ਰੇੜਾ ਖਾਣਾ ਬੋਲ ਦੇਣਾ, ਉਹ ਲੈ ਜਾਓ।
ਹਾਂ, ਰੇੜਾ ਜੋੜ ਕੇ ਦੇ ਦਿੰਦੇ, ਰੇੜਾ ਜੋੜ ਕੇ ਦੇ ਦਿੰਦੇ ਤੁਹਾਨੂੰ।
ਨਹੀਂ ਪੁੱਤ, ਨਹੀਂ।
ਚੱਲ ਮੇਰੇ ਪੂਰਾ ਤੁਸੀਂ ਬੈਠ ਤੇ ਪੂਰੇ ਇੱਕ ਲਵਾਉਣਾ ਸਿਖਾਉਂ।
ਨਾ ਨਾ, ਮੈਂ ਤਾਂ ਬਾਅਦ ਚ ਫਿਰ ਕਿਸੇ ਦਿਨ ਆ ਜਾਊਂਗੀ ਗੱਡੀ।
ਰੀਤ ਨੋ ਪੁੱਤ, ਚੱਕੋ ਦੁੱਧ। ਸੰਦੀਪ, ਇਹ ਤਾਂ ਠੰਡਾ ਹੋ ਗਿਆ ਦੁੱਧ।
ਮੈਂ ਵੈਸੇ ਦੁੱਧ ਪੀਂਦੀ ਨਹੀਂ, ਮੈਨੂੰ ਦੁੱਧ ਅਲਰਜੀ ਕਰਦਾ।
ਹਾਂ,
ਹਾਂ, ਐਲਰਜੀ ਕਰਦਾ ਤੁਹਾਨੂੰ, ਐਲਰਜੀ ਕਰਦਾ।
ਅਲਰਜੀ ਦੀ ਗੋਲੀ ਵੀ ਹੋਣੀ ਸਾਡੇ ਕੋਲ।
ਅਲਰਜੀ ਦੀ ਗੋਲੀ ਵੀ ਹੈਗੀ ਆ।
ਇੱਕ ਗੱਲ ਦੇਖ ਲਓ, ਕੜੀ ਚੌਲ ਕੜੀ ਚੌਲਾਂ ਮੂਹਰੇ ਸਭ ਫੇਲ।
ਨਾ ਨਾ, ਮੈਂ ਤਾਂ ਬਾਈ, ਮੈਂ ਤਾਂ ਖਾ ਆਇਆ। ਲੈ ਲੈ, ਆ ਕਿਆ ਕਰਿਆ ਹੁਣ ਤਾਂ।
ਦੁੱਧ ਲੈਣਾ, ਦੁੱਧ ਪਰ ਦੁੱਧ ਪੀਣਾ ਇੱਕ ਚਮਚਾ ਪੀਏ, ਪੀ ਲੈਣਾ।
ਹਾਂ, ਸ਼ੱਕਰ ਵਾਲਾ ਕਿ ਚੀਨੀ ਵਾਲਾ?
ਹਾਂ, ਲੋ ਲੋ ਜੀ, ਕਣਕ ਜਿਹੜੇ ਚੱਕਰ ਆਉਂਦੇ ਭੈਣ ਜੀ
ਨੌ ਕਰਨਾ ਵੀ ਮੈਂ ਦੁੱਧ ਪੀ ਲਿਆ।
ਮੈਂ ਪੁੱਤ ਘੱਟ
ਕਹਿੰਦੀ ਹੈ ਵੀ ਉਹ ਠੀਕ ਹੋ ਜਾਣਾ।
ਦੀਦੀ ਮੇਰੇ ਖਾਲੀ ਗਲਾਸ ਦਿਓ, ਖਾਲੀ ਗਲਾਸ ਦਿਓ, ਘੱਟ ਕਰ।
ਹੋਣਾ ਹੀ ਆ।
ਮੰਮੀ, ਜ਼ਿਆਦਾ ਦੁੱਧ ਪੀਆ ਕਰ, ਫਿਰ ਤੇਰੀ ਸਿਹਤ ਠੀਕ ਰਹੇ।
ਗਲਾਸ ਲਿਆ।
ਹੋਰ
ਹਾਂ, ਆਇਆ ਫਿਰ।
ਮੈਂ ਤਾਂ ਦੁੱਧ ਥੱਕ ਗਈ।
ਸਮਝਾ ਸਮਝਾ ਕੇ ਥੱਕ।
ਹਾਂ,
ਮੰਮੀ ਪੀਂਦੀ, ਮੰਮੀ ਨੂੰ ਡੱਬਾ ਲਿਆ ਕੇ ਰੱਖਿਆ ਵਾ। ਮੰਮੀ ਦੋ ਟਾਈਮ ਉਹ ਪੀ ਲੈਂਦੀ ਹੈ ਨਾਲ ਡੱਬੇ ਦੁੱਧ ਪਾ ਕੇ।
ਮੈਂ ਨਹੀਂ ਦੁੱਧ ਛੱਡਦੀ ਬਈ।
ਤਾਂ ਹੀ ਕਹਿਣਾ ਨਿਆਣੇ ਸਮਝ
ਮੈਂ ਤਾਂ ਰਾਤ ਨੂੰ ਜੇ ਨਾ ਪੀਵਾਂ ਨਾ ਇੱਕ ਗਲਾਸ ਦੁੱਧ, ਮੈਨੂੰ ਸਿੱਧਕੇ ਨਹੀਂ ਆਉਂਦਾ।
ਚਾਹ ਸਾਡੇ ਘਰੇ ਪੀਣ ਵਾਲੇ ਬਥੇਰੇ ਆ।
ਹੂੰ,
ਤਾਂ
ਇੱਕ ਇੱਕ ਗਲਾਸ ਦੁੱਧ ਤਾਂ ਨਾ ਪੀਵਾਂ ਨਾ, ਮੈਨੂੰ ਸਿੱਧਕੇ ਨਹੀਂ ਆਉਂਦਾ। ਮੈਂ ਰੋਟੀ ਘੱਟ ਖਾ ਲਈ ਪਰ ਦੁੱਧ ਨਹੀਂ ਛੱਡਦੀ।
ਆ ਦੇਖ ਲਓ, ਤੁਸੀਂ ਰੋਟੀਆਂ ਤੇ ਦੱਬਣੀਆਂ ਦਿੱਤੀਆਂ ਹੋਈਆਂ, ਦੁੱਧ ਨਹੀਂ ਪੀਣਾ।
ਆਹ। ਹਾਂ, ਸਾਡੇ ਮੰਮੀ ਨੇ ਸ਼ੁਰੂ ਤੋਂ ਆਦਤ ਪਾਈ।
ਮੈਨੂੰ ਆਦਤ ਪਈ ਵੀ ਮੈਂ ਤਾਂ ਨਾ
ਵਧੀਆ, ਮੰਮੀ ਦੀ ਆਦਤ ਵਧੀਆ।
ਵੈਸੇ ਇਹ ਮੰਮੀ ਜੀ ਪਾ ਦੋ।
ਨਹੀਂ, ਅਸੀਂ ਵੀ ਜੇ ਨੀਂਦ ਆ ਗਈ ਤਾਂ ਮੈਂ ਅੱਧੀ ਰਾਤ ਨੂੰ ਉੱਠ ਕੇ ਪੀ ਲੈਣਾ।
ਇੰਨਾ ਕਾਹਨੂੰ ਕੱਢਿਆ?
ਹਾਂ, ਇੱਕ ਚਮਚਾ ਦੁੱਧ।
ਛੱਡ ਜਾ ਮੰਮੀ ਜੀ, ਛੱਡ ਜਾ।
ਕਰਨ, ਤੂੰ ਵੀ ਲੈ ਲਾ, ਕੋਈ ਤਾਂ ਪੀ ਲੋ।
ਹਾਂਜੀ।
ਇਹਨਾਂ ਨੂੰ ਅੱਜ ਤੋਂ ਬਾਅਦ ਦੁੱਧ ਨਹੀਂ ਦੇਣਾ ਉਰੇ ਇਹਨੂੰ, ਕਦਰ ਹੀ ਨਹੀਂ ਇਹਨਾਂ ਨੂੰ ਗੋਰਖ ਦਾ।
ਨਾ, ਦੁੱਧ ਬਗੈਰ ਤਾਂ ਭਾਈ ਸਾਨੂੰ ਵੀ ਨੀ ਨੀਂਦ ਆਉਂਦੀ, ਅਸੀਂ ਵੀ ਦੁੱਧ ਪੀ ਕੇ ਸੌਣਾ।
ਦੱਸ ਹੈ।
ਮੈਂ ਇਹੋ ਜਿਹੀ ਮਾੜੀ ਆਦਤ ਨਹੀਂ ਪਾਈ ਆਪਣੇ ਬੱਚੇ।
ਪਹਿਲਾਂ ਮੈਨੂੰ ਪੈ ਗਈ ਸੀ ਬਹੁਤ ਭੈੜੀ ਆਦਤ, ਦੁੱਧ ਪੀਤੇ ਬਿਨਾਂ ਨੀਂਦ ਨਹੀਂ ਤੀ ਆਉਂਦੀ।
ਹੂੰ ਹੂੰ
ਆਸ
ਪਰ ਕਈ ਵਾਰ ਜਗ੍ਹਾ ਤੇ ਕਿਤੇ ਨਹੀਂ ਵੀ ਹੁੰਦਾ ਬੰਦਾ, ਦੁੱਧ ਕਿੱਥੇ ਢੀਕ ਕੇ, ਇਸ ਕਰਕੇ ਮੈਂ ਛੱਡ ਦਿੱਤਾ।
ਨਾ ਬਈ, ਮੈਂ ਤਾਂ ਉਦੋਂ ਤਾਂ ਮਜਬੂਰੀ ਨੂੰ ਪੀਣਾ ਪੈਣਾ ਪੈਂਦਾ, ਪਰ ਆਪਣੇ ਘਰ ਨਹੀਂ ਛੱਡਿਆ ਕਦੇ।
ਪੀ ਲੈ ਹੁਣ।
ਹਾਂ, ਪੀ ਲੈ ਭਾਈ।
ਤੈਂ ਤਾਂ ਜਮਾ ਕੇ ਇੱਕ ਚਮਚਾ ਲੱਤਾ, ਮੈਂ ਤਾਂ ਸਮਝ ਕੇ ਅੱਧਾ ਕੱਪ ਲੈ ਲਿਆ। ਇੱਜ਼ਤ ਤਾਂ ਰੱਖ ਲੈਂਦੀ।
ਹੋਰ ਕੀ ਇੱਥੇ ਰੱਖੀ ਹੋਣੀ।
ਪੁੱਤ ਦੁੱਧ ਦੇ ਦੇ।
ਹਾਂ, ਮੈਂ ਬਈ ਇੱਜ਼ਤ ਰੱਖੀ ਆ।
ਹਾਂ, ਤੁਸੀਂ ਇੱਥੇ ਰੱਖੀ ਨਾ ਤੇ ਇੱਥੇ ਰੱਖੀ ਭੈਣ ਜੀ ਨੇ।
ਹਾਂ ਹਾਂ,
ਨਾ ਜੀ ਨਾ।
ਬਸ ਥੱਲੇ ਹੀ ਢੱਕਿਆ ਕੱਪ ਦਾ।
ਮੈਂ ਤਾਂ ਬਈ ਅੱਧਾ ਗਲਾਸ ਪੀਤਾ।
ਚੱਲ ਪੀ ਲੈਣ ਦੇ। ਸ- ਇਹ- ਹਾਂ, ਕਮਾਲ ਕਰਤਾ, ਖਾਲੀ ਵੀ ਕਰਤਾ।
ਓ ਇੱਕੇ ਚਮਚਾ ਤਾ ਵੇ, ਇੱਕੇ ਚਮਚਾ ਤਾ ਵੇ।
ਅੱਛਾ,
ਇਹ ਯਾਰ ਜਦ ਸਰੀਰ ਨਹੀਂ ਨਾ ਸਹੀ, ਫਿਰ ਨਹੀਂ ਦਿਲ ਕਰਦਾ।
ਹਾਂ, ਇਹ ਵੀ ਗੱਲ ਸਹੀ।
ਇਹ ਵੀ ਤਾਂ ਦੇਖੋ।
ਅੱਛਾ, ਠੀਕ ਆ। ਨੂਰ, ਨੂਰ, ਉਹਨੇ ਹੋਰ ਕੋਈ ਕੋਕਾ ਜੜ ਦੇਣਾ, ਉਹਨੇ ਕੋਈ ਕੋਕਾ ਜੜਨ ਨੂੰ ਬੈਠੀ ਆ, ਉਹ ਤਿਆਰ ਆ,
ਇਹਦਾ
ਨਾ ਨਾ ਭਾਈ, ਆਪਾਂ ਨਹੀਂ ਕੋਈ ਵੀ ਜਾਣਦੇ।
ਉਹ ਉੱਠਣ ਨੂੰ ਤਿਆਰ ਆ ਉਹ। ਚੱਲੀਏ ਫਿਰ, ਤੁਸੀਂ ਤਾਂ ਪੀ ਲਓ ਬਣਾ ਦੋ ਕੱਪ।
ਚਲੋ ਹੁਣ ਕੋਕਾ ਨਾ ਜੜਾ। ਚਲੋ ਠੀਕ ਆ ਜੀ, ਮੈਂ ਮਿਲਦਾ ਕਿਸੇ ਅਗਲੇ ਬਲੌਗ 'ਚ।
ਉਹੀ ਨਹੀਂ ਫਿਰ ਮੈਂ ਇੱਕ ਕੱਪ ਹੋਰ ਲੈ ਲਾ।
ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਲੈ।
ਵੈਸੇ ਚੀਨੀ ਪਾਈ ਵੀ ਇਹਦੇ ਵਿੱਚ ਮੈਂ ਥੋੜ੍ਹੀ।
ਨਾ, ਬਹੁਤ ਸਵਾਦ ਵਾਲਾ, ਮਿੱਠਾ ਘੱਟ ਆ ਮੈਂ ਪਾਇਆ।
ਹਾਂ ਵੀ ਪਾ
ਠੀਕ ਆ ਜੀ।
ਮਿੱਠਾ ਜ਼ਿਆਦਾ ਤਾਂ ਨਹੀਂ ਹੋਣਾ।
ਸਾਰੇ ਪਾ।